ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਕੌਣ ਸਰਬਜੀਤ ਲੱਗਿਆ ਹੋਇਆ ਬਾਹਰ ਉੱਥੇ?
ਮਿੱਟੀ ਵਿਛਾਉਂਦਾ ਉਹ।
ਤੇ ਲਓ ਜੀ, ਮਾਰਨਿੰਗ ਟਾਈਮ ਹੋ ਗਏ ਹੋਏ ਆ। ਚੁੱਲ੍ਹਾ ਅਸੀਂ ਪੱਕਾ ਕਰ ਲਿਆ ਜੀ, ਪਤਾ ਹੀ ਆ ਤੁਹਾਨੂੰ ਪਿੱਛੇ ਵੀ ਉੱਥੇ ਤੋਂ ਨੀਚੇ ਨੂੰ ਆ ਗਏ ਥੋੜ੍ਹਾ ਜਿਹਾ ਕੁ। ਪਰ ਇੱਥੇ ਧੁੱਪ ਥੋੜ੍ਹੀ ਜਿਹੀ ਲੇਟ ਪਹੁੰਚਦੀ ਹੈ, ਕਿਉਂਕਿ ਸਾਡੇ ਮੂਹਰੇ ਜਿਹੜੀ ਮਕਾਨ ਦੀ ਆਹ ਬਿਲਡਿੰਗ ਹੈਗੀ ਹੈ, ਇਹ ਬਿਲਡਿੰਗ ਸਾਨੂੰ ਧੁੱਪ ਪਹੁੰਚਾਉਂਦੀ ਥੋੜ੍ਹੀ ਜਿਹੀ ਲੇਟ ਹੈ ਇਹ। ਤੇ ਅੱਗੇ ਸੰਗਤਾਂ ਨੂੰ ਬੇਨਤੀ ਹੈ ਜੀ, ਜੁੜ ਗਈਆਂ ਸੰਗਤਾਂ। ਤੇ ਕੁਆਲਿਟੀ ਦੱਸ ਦਿਓ ਮਾੜੀ ਜਿਹੀ ਕਿ ਵੀਡੀਓ ਕੁਆਲਿਟੀ ਕਿੱਦਾਂ ਦੀ ਹੈ ਤੇ ਨਾਲੇ ਆਪਣੀ ਮੇਰੀ ਵੋਲੀਅਮ ਕੁਆਲਿਟੀ ਕਿੱਦਾਂ ਦੀ ਹੈ। ਸਤਿ ਸ਼੍ਰੀ ਅਕਾਲ ਕਰਨਜੀਤ ਸਿੰਘ ਜੀ, ਸਭ ਤੋਂ ਪਹਿਲਾ ਮੈਸੇਜ ਤੁਹਾਡਾ। ਤੇ ਜੇ ਹੋ ਸਕਦਾ ਲਾਈਕ ਵਾਲਾ ਬਟਨ ਵੀ ਦੱਬ ਦਿਆ ਕਰੋ। ਬਾਕੀ ਫੈਮਿਲੀ ਹੈ ਲੱਗੀ ਵੀ ਹੈ ਪ੍ਰਸ਼ਾਦਾ ਪਿੱਛੇ ਤਿਆਰ ਕਰਨ ਸਾਰੀ ਸਾਰੀ। ਹਾਂ। ਤੇ ਓਕੇ, ਸਾਡੇ ਰਿਸ਼ਤੇਦਾਰ ਜੀ ਵੀ ਜੁੜ ਗਏ ਵਿੱਚ। ਜਸਕਰਨ ਵੀਰਬਲ ਬਲੌਗ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਹੁਣ ਆਪਾਂ ਮੇਥੇ ਦੀਆਂ ਰੋਟੀਆਂ ਦਾ ਦਿਖਾਵਾਂਗੇ ਆਪਾਂ ਤੁਹਾਨੂੰ, ਪ੍ਰੋਗਰੈਸ ਚੱਲਦੀ ਹੈ ਜਿਹੜੀ। ਤੇ ਇੱਧਰ ਇੱਕ ਬਾਬੇ ਨਾਨਕ ਦੀ ਕਿਰਪਾ ਇੰਨੀ ਕੁ ਹੋ ਗਈ ਵੀ ਜਿਹੜਾ ਰੋਜ਼ ਧੁੱਪ ਨਿਕਲ ਆਉਂਦੀ, ਨਹੀਂ ਜਿੱਕਣਾ ਪਹਿਲੇ ਦਿਨਾਂ 'ਚ ਜਿੱਦਣ ਤੇ ਅਸੀਂ ਦਿਨ ਜੇ ਬੰਨੇ ਤੇ ਉਦਣ ਤੇ ਧੁੰਦ ਆਹੀ ਜੀ ਲੱਗੀ ਦੀ ਪੈਣ ਵੀ ਐਂ ਕਹਿੰਦੇ ਧੁੱਪ ਨਿਕਲਣੀ ਹੋਣੀ ਹੈ ਕਿਤੇ। ਬਹੁਤ ਸਾਰੀਆਂ ਗੱਲਾਂ ਆਉਂਦੀਆਂ ਸੀਗੀਆਂ ਦਿਮਾਗ ਦੇ ਵਿੱਚ, ਪਰ ਮਾਲਕ ਸੁਣਦਾ ਸਾਰੀਆਂ ਗੱਲਾਂ ਬਾਤਾਂ ਨੂੰ, ਕਹਿੰਦਾ ਕੋਈ ਚੱਕਰ ਨਹੀਂ ਬਈ, ਆਪਾਂ ਪੁਰਸ਼ੋਤਮ ਸਿੰਘ, ਤੁਸੀਂ ਸੱਚੇ ਦਿਲ ਦਾ ਆਪਣਾ ਕਾਰਜ ਕਰੋ ਵੀ ਸਾਰੇ ਕੰਮ ਆਪਾਂ ਲੋਟ ਹੋ ਜਾਣੇ ਆ। ਤੇ ਮੇਥੇ ਦੀਆਂ ਰੋਟੀਆਂ ਬਣ ਰਹੀਆਂ ਨਾਲ ਦੀ ਨਾਲ ਗਰਮ ਤੇ ਦਹੀਂ ਦੇ ਨਾਲ ਛਕ ਰਹੇ ਨੇ। ਪਾਪਾ ਜੀ ਬੈਠੇ ਨੇ, ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਵਾਦ ਬਣੀ ਹੈ ਵੀ ਜੀ?
ਬਹੁਤ ਵਧੀਆ।
ਪਹਿਲਾਂ ਤਾਂ ਮੈਨੂੰ ਪਤਾ ਲੱਗਿਆ ਤਾਂ ਕਹਿੰਦੇ ਸੰਦੀਪ ਕੌਰ ਨੇ ਉਹੀ ਮੰਗਾ ਲਈ ਸੀ, ਕਿਆ ਕਹਿੰਦੇ ਹੁੰਦੇ ਆਪਣੀ ਪਾਲਕ ਹੈ, ਕਹਿੰਦੇ ਪਾਲਕ ਵਾਲੀਆਂ ਮੇਥੇ ਦੀਆਂ ਬਣਾ ਦੇਣੀਆਂ ਹੈ। ਪਾਲਕ ਵੀ ਲਿਆਏ ਤੇ ਜੀ ਤੁਸੀਂ? ਅੱਛਾ, ਉਹ ਵੀ ਰਲਾਈ ਵੀ ਵਿੱਚ? ਮੇਥੇ ਵੀ ਲਿਆਏ ਹੈ ਨਾ, ਠੀਕ ਹੈ।
ਸਾਗ ਵੀ ਬਣਾਉਣਾ ਅੱਜ।
ਅੱਜ ਸਾਗ ਬਣਾਉਣਾ ਹੈ ਨਾ, ਪੱਕਾ ਬਣਾਉਣਾ, ਪਤੀਲਾ ਭਰ ਕੇ ਬਣਾਉਣਾ ਸਾਗ ਤਾਂ ਅੱਜ। ਖੁਸ਼ ਹੋ ਜਾਵੇ। ਮਾਸੀ ਬੁਲਾ, ਸਤਿ ਸ੍ਰੀ ਅਕਾਲ। ਹਾਂ, ਠੀਕ ਹੈ ਨਾ, ਓਕੇ ਆ? ਸਵਾਦ ਬਣੀ ਵੀ ਰੋਟੀ?
ਹਾਂ, ਠੀਕ ਆ।
ਬਸ ਠੀਕ ਹੈ। ਹੁਣ ਤੂੰ ਸ਼ੂਗਰ ਵਾਲੀ ਦਵਾਈ ਭੁੱਲਿਆ ਹੀ, ਆਪਾਂ ਆਪਣੀਆਂ ਤੇ ਰਲ ਕੇ ਖਾ ਲੈਣੀਆਂ। ਆ ਵੀ ਵਿੱਕੀ ਹੋ ਗਿਆ, ਤੂੰ ਹੋ ਗਿਆ, ਮੈਂ ਹੋ ਗਿਆ, ਇੱਕੋ ਪੱਤੇ 'ਚ ਚੱਲੂ ਕੰਮ। ਲਓ ਜੀ, ਹੁਣ ਜਿੱਦਣ ਤੱਕ ਵਿਆਹ ਨਹੀਂ ਹੁੰਦਾ, ਵਿਆਹ ਤੇ 2 ਦਿਨ ਲੇਟ ਮਿਲਣੀਆਂ, 3-4 ਦਿਨ ਤੱਕ ਕਰੂੰਗੇ ਬਸ, 10-15 ਦਿਨ ਮਾਸੀ ਸਾਡੇ ਕੋਲੇ ਆ ਹੁਣ।
ਮੈਂ ਤਾਂ ਸਰਦੀਆਂ ਸਰਦੀਆਂ ਸਾਰੀਆਂ ਕਹਿ ਕੇ ਸਤਿ ਸ੍ਰੀ ਅਕਾਲ।
ਅੱਛਾ, ਸਾਰੀਆਂ ਸਰਦੀਆਂ ਕਹਤੇ ਨਾ, ਪਰ ਨਹੀਂ ਕਹੀ।
ਉਹਦੇ ਬਾਅਦ ਮਾਸੀ ਨੂੰ ਏਸੀ 'ਚ ਵਾੜ ਦੇਣਾ, ਸਰਦੀਆਂ ਖਤਮ ਹੀ ਨਹੀਂ ਹੋਣ ਦੇਣੀਆਂ।
ਸਰਦੀ ਨਹੀਂ ਖਤਮ ਹੋਣ ਦੇਣੀ ਹੈ, ਉਹਦੇ ਬਾਅਦ ਏਸੀ ਲਾ ਦੇਣਾ ਹੈ।
ਵੀ ਸਰਦੀ ਚੱਲਦੀ ਹੈ ਭਾਈ।
ਲਓ ਜੀ।
ਐਨ ਗਰਮ ਗਰਮ ਪ੍ਰਸਾਦਾ ਨਾ ਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਆਓ ਜੀ, ਗਰਮ ਗਰਮ ਮੇਥੇ ਦੀਆਂ ਰੋਟੀਆਂ।
ਮੇਥੇ ਦੇ ਪ੍ਰਸ਼ਾਦੇ ਛਕ ਲਓ ਬਾਈ, ਮੇਥੇ ਵਾਲੇ ਪ੍ਰਸ਼ਾਦੇ।
ਮੇਥੇ, ਪਾਲਕ, ਧਨੀਏ।
ਪਾਲਕ ਵੀ ਪਾਤਾ ਵਿੱਚ?
ਹਾਂਜੀ।
ਆਹੋ, ਕੱਲੇ ਮੇਥੇ ਹੀ ਪਾ ਲੈਣਾ ਤੇ ਤਾਂ ਵੀ ਕਹਤਾ।
ਨਹੀਂ, ਪਰ ਉਹ ਹਰੀ ਹਰੀ ਜਿਹੀ ਰੋਟੀ ਜ਼ਿਆਦਾ ਵਧੀਆ ਲੱਗਦੀ ਹੈ।
ਅੱਛਾ, ਗ੍ਰੀਨ ਗ੍ਰੀਨ ਰੋਟੀ। ਇਹ ਦੇਖੀ, ਇਹ ਕਾਹਲੀ ਚੱਲਦੀ ਹੈ ਇਹ। ਰੋਟੀ ਦੇ ਦੋ ਫਾੜ ਕਰ ਛੱਡੇ ਸੀਗੇ। ਨਾ, ਵਿੱਕੀ ਨੇ ਰੱਖੀ ਵੀ ਵਿੱਚ ਲਾਲ ਮਿਰਚ ਇੱਕ ਗੈਲ ਨੂੰ, ਇੱਕ ਹਰੀ ਰੱਖੀ ਹੋਈ ਹੈ।
ਲਾਇਆ ਵਾ ਵਾਢਾ ਨੂੰ ਤਾਂ।
ਅੱਛਾ, ਇੱਕ ਨੂੰ ਵਾਢਾ ਲਾਇਆ ਵਾ।
ਹੈ ਕੌੜੀਆਂ ਜ਼ਿਆਦਾ, ਸਵਾਦ ਖਰਾਬ ਕਰਤਾ ਸਾਰੇ।
ਓਹੋ।
ਨਹੀਂ, ਰੋਟੀ 'ਚ ਮਿਰਚ ਘੱਟ ਸੀ।
ਨਾ ਨਾ, ਉਹ ਪਾਪਾ ਜੀ ਨੇ ਮੰਗਾਈ ਇਹਦੇ, ਮਹਾ ਮੈਂ ਵੀ ਖਾ ਲੈਂਦਾ ਇੱਕ।
ਅੱਛਾ, ਅੱਛਾ।
ਉਹ ਜਦ ਪਹਿਲੀ ਬੁਰਕੀ ਵਾਲੀ ਛੋਟੀਆਂ ਛੋਟੀਆਂ ਕਹੇ ਮਿਰਚਾਂ ਹਾਂ ਸਾਈਜ਼, ਇਹ ਕੌੜੀ ਬਹੁਤ ਹੁੰਦੀ ਹੈ ਸਾਲੀ। ਉਹ ਪਹਿਲੀ ਦਾਣੇ ਜੇ ਗਿਰ ਗਏ ਜੀਭ, ਹੁਣ ਜੀਭ ਜਲੀ ਜਾਂਦੀ ਆ, ਸਵਾਦ ਮੇਰਾ ਖਤਮ ਹੋ ਗਿਆ, ਪੰਗਾ ਹੋ ਗਿਆ।
ਟੇਸਟ ਵਿੱਚ ਫਰਕ ਪੈ ਗਿਆ ਹੋਣਾ।
ਟੇਸਟ 'ਚ ਥੋੜਾ ਜਿਹਾ ਕਮ ਹੋ ਗਿਆ।
ਉਹ ਜਿਹੜਾ ਆਹ ਖਾਣ ਦਾ ਜਿਹੜਾ ਸਵਾਦ।
ਮਿਲੋ ਜੀ ਭਾਬੀ ਨੂੰ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ। ਆਓ ਜੀ, ਪ੍ਰਸ਼ਾਦਾ ਛਕੋ, ਮੱਕੀ ਦੀਆਂ ਰੋਟੀਆਂ।
ਹਾਂ, ਮੱਕੀ ਦੀ ਰੋਟੀਆਂ।
ਰੋਟੀਆਂ ਨਾਲ।
ਨਾਲੇ ਇਹ ਰੋਟੀਆਂ ਉਹ ਬਣ ਰਹੀਆਂ ਜੀ ਜਿਹੜੀਆਂ ਘਰਾਟ ਵਾਲਾ ਆਟਾ ਏ, ਘਰਾਟ ਵਾਲੇ ਆਟੇ ਦੀਆਂ ਬਣ ਰਹੀਆਂ। ਹੁਣ ਘਰਾਟ ਵਾਲਾ ਆਟਾ ਹੋਰ ਚੱਲ ਪੈਣਾ ਉੱਥੇ ਤੇ ਉਹ ਮੈਂ ਡਿਊਟੀ ਲਾ ਦਿੰਦਾ ਬੰਦੇ ਦੀ ਵੀ ਲੈ ਕੇ ਆਓ ਭਾਈ। ਹੁਣ ਮਾਮਾ ਸਾਡਾ ਜੀ ਥੋੜ੍ਹਾ ਜਿਹਾ ਹੋ ਗਿਆ ਢਿੱਲਾ, ਉਹਦੇ ਲੱਤ ਦੇ ਵਿੱਚ ਦਰਦ ਹੋਣ ਲੱਗ ਗਿਆ, ਲੱਕ ਵਿੱਚ ਤੇ ਲੱਤ ਵਿੱਚ ਨੂੰ ਜਾਣ ਲੱਗ ਗਿਆ, ਸਪਾਈਨ ਦੀ ਪ੍ਰੋਬਲਮ ਦੇ ਵਿੱਚ ਆ, ਕੋਈ ਨਾੜ ਨੂੜ ਦਬ ਗਈ ਉਹਦੀ, ਜਿਹਦੇ ਕਰਕੇ ਹੁਣ ਪਿਛਲੇ 4-5 ਦਿਨਾਂ ਤੋਂ ਉਹ ਦਵਾਈ ਹਸਪਤਾਲਾਂ ਦੇ ਵਿੱਚ ਵਿਚਾਰਾ ਘੁੰਮ ਰਿਹਾ ਏ।
ਰੋਟੀ ਖਾਣੀ।
ਪਰ ਬਟ ਇੱਕ ਗੱਲ ਹੋ ਗਈ ਬਈ ਜਿਹੜਾ ਮੈਂ ਉਹਨੂੰ ਡਿਊਟੀ ਲਾਈ ਸੀ ਵੀ ਤੈਂ ਘਰਾਟ ਦਾ 50 ਕਿਲੋ ਆਟਾ ਹੋਰ ਲੈ ਕੇ ਆਉਣਾ, ਹੁਣ ਮੈਨੂੰ ਹੋਰ ਤਰੀਕੇ ਕਿਤੇ ਤੇ ਮੰਗਵਾਉਣਾ ਪੈਣਾ ਢੰਗ ਦੇ ਨਾਲ, ਜਾਂ ਮੈਨੂੰ ਆਪੇ ਜਾਣਾ ਪਊਗਾ। ਮੈਂ ਸੋਚਿਆ ਤੇ ਵੀ 1 ਕੁਆਂਟਲ ਆਟਾ ਹੈ ਜਿਹੜਾ ਵੀ ਆਪਾਂ ਨੇ ਸੰਗਤ ਨੂੰ ਛਕਾਉਣਾ ਹੈਗਾ ਘਰਾਟ ਵਾਲਾ।
ਪ੍ਰਸ਼ਾਦਾ ਲੈਣਾ?
ਨਹੀਂ, ਉਹ ਪਿਆ ਹਾਲ। ਤੇ ਜੀ ਇੱਕ ਕੁਐਸਚਨ ਆ ਰਿਹਾ ਸੀ ਵਿੱਚ ਵੀ ਆਨੰਦ ਕਾਰਜ ਕਦੋਂ ਕਰਾਉਣੇ ਜੀ? ਆਨੰਦ ਕਾਰਜ ਜਿੱਕਣਾ ਤੇ ਪੂਰੇ ਪੰਜਾਬ 'ਚ ਹੁੰਦੇ ਜੀ, ਉੱਕਣੇ ਕਰਾਉਣੇ ਪੈਣੇ ਆ ਜੀ। ਉੱਧਰ ਤੋਂ ਸਾਨੂੰ ਮੁੰਡੇ ਵਾਲੀ ਸਾਈਡ ਤੋਂ ਥੋੜ੍ਹਾ ਜਿਹਾ ਜਵਾਬ ਆ ਗਿਆ, ਕਹਿੰਦੇ ਵੀ ਸਾਡਾ ਵੀ ਮਨ ਹੈਗਾ ਤਾਂ ਵੀ, ਪਰ ਸਾਡੇ ਰਿਸ਼ਤੇਦਾਰਾਂ ਦਾ ਕਈਆਂ ਦੇ ਵਿੱਚ ਪੰਗਾ ਪੈਂਦਾ ਵੀ ਚਲੋ ਅਸੀਂ ਨਾਰਾਜ਼ ਨਹੀਂ ਕਰਨਾ ਚਾਹੁੰਦੇ ਕਿਸੇ ਨੂੰ। ਮਹਾਂ ਚਲੋ ਭਾਈ ਕੋਈ ਗੱਲ ਨਹੀਂ, ਜਿੱਕਣਾ ਹੈਗਾ ਆਪਾਂ ਨੇ ਬਸ ਫਿਰ ਆਨੰਦ ਕਾਰਜ ਕਰਾਉਣੇ ਵਾਲੇ ਵੀ ਅਸੀਂ ਉੱਧਰ ਮੇਰੇ ਭਗਤੀ ਚਾਚੇ ਨੇ, ਰਾਜੂ ਬਾਈ ਹੋਰਾਂ ਨੇ ਰਲ ਕੇ ਸਾਰਿਆਂ ਨੇ ਆਨੰਦ ਕਾਰਜ ਕਰਾਉਣੇ ਆ।
ਮਾਸੀ, ਰੋਟੀ ਪੁੱਛੋ।
ਮਾਸੀ, ਪ੍ਰਸ਼ਾਦਾ ਹੋਰ ਹੈ ਮਾਸੀ? ਪ੍ਰਸ਼ਾਦਾ ਚੋਪੜ ਦੇਣ ਦੇ ਉਹਨੂੰ, ਚੋਪੜ ਲੈਣ ਦੇ।
ਲਓ ਜੀ।
ਸਤਨਾਮ ਵਾਹਿਗੁਰੂ।
ਲਓ ਜੀ, ਮਾਸੀ ਜੀ ਸਤਿ ਸ੍ਰੀ ਅਕਾਲ ਬੁਲਾਉਂਦੇ ਜੀ ਸੁਖਬੀਰ ਕਲੇਰ ਜੀ ਤੁਹਾਨੂੰ।
ਹਾਂ, I miss Punjab. Punjab ਨੂੰ ਤਾਂ ਅਸੀਂ ਮਿਸ ਕਰਨਾ ਹੀ ਆ ਵੀਰਾ ਜੀ ਹੁਣ।
ਪੰਜਾਬ ਤਾਂ ਫਿਰ ਪੰਜਾਬ ਹੀ ਆ।
ਪੰਜਾਬ ਤਾਂ ਪੰਜਾਬ ਹੀ ਆ ਗੱਲ ਆ। ਤੇ ਇੱਧਰ ਜੀ
ਤੂੰ ਵੀ ਚੱਕ ਲੈ ਥਾਲ ਆਪਣਾ।
ਚੀਮਾ ਕਹਿੰਦਾ ਹਲ ਮਸ਼ੀਨਾਂ, ਹਲ ਤਾਂ ਮਸ਼ੀਨਾਂ ਕਈ ਚੱਲਦੀਆਂ ਕਿ ਸਾਡੀ ਵਾਰੀ ਵੀ ਆਊਗੀ।
ਸਾਰਿਆਂ ਨੂੰ ਬਾਈ। ਇਹਨਾਂ ਨੇ ਮੈਂ ਹਰੇ ਪੌੜੀ ਦਾ ਸਰਵਾ ਕਰਕੇ ਹਟਿਆ।
ਹਾਂ, ਪੌੜੀ ਦਾ ਇਹ ਵੀ ਦਿਖਾਉਂਦਾ ਮੈਂ ਵੀ ਅਸੀਂ ਆਹ ਬਣਾਤਾ ਜੀ। ਇੱਕ ਵਾਰ ਫਸਟ ਦੇ ਆਪਾਂ ਜਦ ਚੜ੍ਹਨ ਲੱਗਦੇ ਆ, ਸੋਚਦੇ ਆ, ਲੱਤਾਂ ਥੋੜ੍ਹੀਆਂ ਜਿਹੀਆਂ ਕਹਿੰਦੀ ਆ, ਦੱਸਦੀਆਂ ਆਪਾਂ ਨੂੰ। ਮੈਨੂੰ ਪਹਿਲੇ ਦਿਨ ਤੇ ਮੈਂ ਤਿੰਨ ਚਾਰ ਵਾਰ ਚੜ੍ਹਿਆ ਤਾਂ ਮੈਨੂੰ ਸੈੱਟ ਰਿਹਾ, ਮੁੜ ਕੇ ਹੁਣ ਪਤਾ ਨਹੀਂ ਲੱਗਦਾ।
ਚੜ੍ਹਨ ਨੂੰ ਠੀਕ ਆ, ਉਤਰਨ ਨੂੰ ਥੋੜ੍ਹਾ ਜਿਹਾ ਰਿਸਕ ਆ।
ਨਹੀਂ, ਉਹ ਭੁਲੇਖਾ ਹੀ ਹੈ। ਲਓ ਜੀ, ਤੁਹਾਨੂੰ ਜ਼ਿਕਰ ਕਰਦੇ ਹਾਂ ਆਪਾਂ ਵੀ ਜਦੋਂ ਮਹਾਂ ਹੱਥ ਕੀਤਾ ਸੀਗਾ ਨਾ, ਸਾਡੀ ਉਹ ਐਂਟਰੀ ਗੇਟ ਹੋ ਗਈ ਸਾਹਮਣੇ, ਉਹਦੇ ਨਾਲ ਉਹ ਕਰਨ ਨਿਕਲਿਆ ਬਾਹਰ। ਉਹ ਕਰਨ ਦੇ ਕੋਲ ਤੇ ਉੱਥੇ ਤੇ ਪੌੜੀ ਚੜ੍ਹ ਜਾਂਦੀ ਉੱਪਰ ਨੂੰ, ਇਹ ਜਿੱਥੇ ਤੇ ਕਰਨ ਨਿਕਲਿਆ, ਇੱਥੇ ਦੇ ਉੱਪਰ ਨੂੰ ਪੌੜੀ ਚੜ੍ਹ ਜਾਂਦੀ ਹੈ। ਉਹ ਸਿੱਧੀ ਸਾਡੇ ਅੰਦਰ ਉੱਪਰ ਮਕਾਨ 'ਚ ਆ ਜਾਂਦੀ ਆ। ਉਹ ਪੌੜੀ ਪਰ ਚੜ੍ਹਨ ਲੱਗੇ ਬੀਬੀਆਂ ਭੈਣਾਂ ਨੂੰ ਵਿਚਾਰੀਆਂ ਨੂੰ ਬਹੁਤ ਤਕਲੀਫ ਹੋਈ। ਤਾਂ ਮੈਂ ਕਿਹਾ ਵੀ ਕੰਮ ਗੜਬੜ। ਬਾਏ ਹੋ ਗਈ ਜੀ। ਤਾਂ ਰੋਟੀ ਖਾਣੀ ਦੀ ਪੁੱਤ ਉਹ। ਚੱਲ ਤੂੰ ਲੇਟ ਆ ਹੁਣ ਨਾ, ਕੋਈ ਗੱਲ ਨਹੀਂ। ਤਾਂ ਹੁਣ ਡਾਇਰੈਕਟਲੀ ਜਹਾ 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 ਉਹ ਉੱਥੇ ਤੇ ਡਾਇਰੈਕਟਲੀ ਆ ਕੇ ਇੱਥੇ ਨੂੰ ਪਿਆਰ ਕੇ ਨਾਲ ਆਹ ਰੈਂਪ ਬਣਾਤਾ ਜੀ ਇੱਧਰ ਨੂੰ। ਇਹ ਰੈਂਪ ਤੇ ਉਹ ਸਕੂਟਰੀ 'ਤੇ ਚੱਲੂਗੇ ਕਿੱਥੇ ਨੂੰ? ਉਹ ਹਟ ਜਾ, ਅੱਜ ਗੱਲ ਤਾਂ ਸੁਣ। ਉਹ ਮੇਰੀ ਗੱਲ ਤਾਂ ਮੈਨੂੰ ਛੱਡ ਦੇ, ਮੇਰੀ ਤਾਂ ਮੇਰੀ ਪਾੜ ਦੇਣੀ ਮੈਨੂੰ ਲੱਗਦਾ ਇਹ। ਰਹਿਣ ਦੇ, ਹਟ ਜਾ। ਉਹ ਤੋਂ ਬਾਅਦ ਜੀ ਇੱਥੇ ਨੂੰ ਚੜ੍ਹ ਕੇ ਆ ਗਿਆ ਜੀ ਰੈਂਪ ਉੱਪਰ ਨੂੰ। ਇੱਥੇ ਨੂੰ ਜਾ ਕੇ ਤੇ ਬਾਹਰਲੇ ਪਾਸੇ ਉੱਥੇ ਮਹਾਰਾਜ ਦੇ ਨਾਲ ਮਤਲਬ ਮੱਥਾ ਟੇਕ ਕੇ ਮਹਾਰਾਜ ਨੂੰ, ਫਿਰ ਇੱਥੇ ਸੰਗਤ ਬਾਹਰ ਬੈਠ ਜੂਗੀ, ਕੁਛ ਰੂਮਸ ਦੇ ਵਿੱਚ ਬੈਠ ਜੂਗੀ। ਤੇ ਅੱਗੇ ਮੇਰਾ ਫੋਨ ਕਿੱਥੇ ਬੋਲਦਾ? ਅੱਛਾ, ਮੇਰੇ ਕੋਲ ਹੈ। ਜਦੋਂ ਵੀ ਮੈਂ ਉਹ ਕਰਨਾ ਤਾਂ ਮੈਨੂੰ ਕਾਲ ਤਾਂ ਆਉਣੀ ਹੁੰਦੀ ਹੈ ਕਿਸੇ ਨਾ ਕਿਸੇ ਦੀ। ਚਲੋ। ਨਹੀਂ ਜਾਣਾ ਪੁੱਤ, ਉਹ ਨਹੀਂ, ਉਹ ਤਾਂ ਗਏ ਆ, ਉਹ ਤਾਂ ਚਲੇ ਗਿਆ। ਹੁਣ ਨਹੀਂ ਜਾਣਾ, ਹੁਣ ਨਹੀਂ ਜਾਣਾ। ਇਹ ਸਕੂਲ ਨੂੰ ਜਾਣ ਨੂੰ ਫਿਰਦੀ, ਕਹਿੰਦੀ ਕਰਨ ਨੂੰ ਛੱਡ ਕੇ ਆਉਣਾ ਆਪਾਂ ਨੇ ਉਹਦੇ ਉੱਪਰ, ਸਕੂਟਰੀ ਦੇ ਉੱਪਰ। ਹਾਂ, ਉਹ ਪੁੱਤ। ਤੇ ਲਓ ਜੀ, ਉਹ ਪੁੱਤ ਮੇਰੇ, ਸੋਹਣੇ ਕਾਕੇ, ਸੋਹਣੇ ਕਾਕੇ।
ਉੱਪਰ ਜਾ, ਦੀਦੀ ਨੂੰ ਕਹਿ ਦੇ। ਜਾ ਦੀਦੀ ਨੂੰ ਕਹਿ ਦੇ।
ਜਾ ਫਿਰ, ਹਾਂ। ਜੈਸਮੀਨ, ਲੈ ਕੇ ਜਾਈਂ ਇਹਨੂੰ। ਉਹ ਕਹਿੰਦੀ ਬੁਲਾਉਂਦੀ ਉੱਪਰ ਨੂੰ। ਨਹੀਂ, ਮੈਂ ਨਹੀਂ ਲੈ ਕੇ ਜਾਣਾ ਹੈਗਾ ਹੁਣ ਇਹਨਾਂ ਨਾਲ। ਜਾ। ਔਰ ਕਹਿੰਦੀ ਕਰਨ ਨੂੰ ਛੱਡਣ ਚੱਲੀ, ਉਹ ਗਈ ਉੱਧਰ, ਚਲੇ ਵੀ ਗਈ ਉਹ। ਜਾ ਫਿਰ, ਜਾ, ਚੱਲ, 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 ਦੀਦੀ ਕੋਲ ਜਾ ਛੇਤੀ। ਉਹ ਮੈਂ ਨਹੀਂ, ਜਾ ਫਿਰ, ਤੂੰ ਗਲਤ ਗੱਲ ਆ, ਮੇਰਾ ਇੱਧਰ ਤੇ ਲਾਈਵ ਖਰਾਬ ਕਰ ਦੇਣਾ ਸਾਰਾ ਹੀ।
ਰੀਤ ਆਇਆ ਪੁੱਤ, ਮੈਂ ਛੱਡ ਕੇ ਆਉਂਗਾ ਆ।
ਹਾਂ, ਜਾ ਫਿਰ ਤੂੰ ਜਾ ਵਿੱਕੀ। ਲੈ, ਕਰਤਾ ਸ਼ੁਰੂ। ਜਾ, ਇਹ ਰੁੰਡੀ ਹੋ ਗਈ। ਇਹਨੂੰ ਆਦਤ ਪਾਤੀ ਅਸੀਂ ਪਹਿਲਾਂ ਹੀ ਕਰਨ ਦੇ ਨਾਲ ਜਾਣ ਦੀ।
ਉਹਦੇ ਕਰਕੇ ਹੀ ਕਹਿੰਦੀ ਆ।
ਬਸ, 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 ਸਹੀ ਗੱਲ ਆ ਤੁਹਾਡੀ। ਤਾਂ ਲਓ ਜੀ, ਹੁਣ ਆਪਾਂ ਥੋੜ੍ਹੇ ਜਿਹੇ ਕਮੈਂਟ ਰੀਡ ਕਰ ਲੈਂਦੇ ਨਾਲ ਦੀ ਨਾਲ, ਹੁਣ ਤੱਕ ਆਪਾਂ ਨੇ ਕੀਤੇ ਸੀਗੇ।
ਸਵਾਦ ਲੱਗਦੇ ਗਰਮ ਗਰਮ।
ਹੈਲੋ ਮਹਾਲ ਫੈਮਿਲੀ, ਰਵਿੰਦਰ ਕੌਰ ਜੀ, ਸਤਿ ਸ੍ਰੀ ਅਕਾਲ। ਸਾਨੂੰ ਵੀ ਮੱਕੀ ਦੀ ਰੋਟੀ ਤੇ ਆਟਾ ਭੇਜ ਦਿਓ।
ਭੇਜ ਦਿਓ।
ਜ਼ਰੂਰ ਜੀ, ਜ਼ਰੂਰ।
ਜ਼ਰੂਰ, ਮੈਂ ਤਾਂ ਕਹਿੰਦਾ ਆ ਜਾਓ, ਬਹੁਤ ਵਧੀਆ ਗੱਲ ਹੈ ਜੇ ਤੁਸੀਂ ਆ ਸਕਦੇ ਹੋ।
ਛਕ ਲਓ ਪ੍ਰਸ਼ਾਦਾ, ਮੈਰਿਜ ਨੂੰ ਪਹੁੰਚ ਜਿਓ, ਉਦੋਂ ਖਿਲਾ ਦਾਂਗੇ। ਲਾਈਵ ਪ੍ਰੋਸੈਸ ਚੱਲ ਰਿਹਾ ਜੀ ਤੇ ਵਧੀਆ ਚੱਲ ਰਿਹਾ ਇਸ ਸਮੇਂ। ਵੀਡੀਓ ਕੁਆਲਿਟੀ ਵਗੈਰਾ ਨਹੀਂ ਤੁਸੀਂ ਦੱਸੀ ਜੀ ਹਾਲ ਤੱਕ। ਹਾਂਜੀ, ਤੁਹਾਡੇ ਲਈ ਵੀ ਰੋਟੀ ਆ, ਪਹਿਲਾਂ ਤੁਸੀਂ ਦੇਖ ਕੇ ਆਨੰਦ ਮਾਣੋ।
ਆਓ, ਆਓ ਬਾਈ।
ਆਓ।
ਸਾਰੀਆਂ ਬੀਬੀਆਂ ਭੈਣਾਂ ਵੀਰ ਸਾਰੇ ਆਉਣ।
ਹਾਂ।
ਮੱਕੀ ਦੀਆਂ ਰੋਟੀਆਂ ਛਕੋ।
ਬਿਲਕੁਲ, ਮੱਕੀ ਦੀ ਰੋਟੀ। ਇਹ ਸੰਦੀਪ, ਬੁੱਗੇ ਮਾੜਾ ਜਿਹਾ ਸੇਕ ਘਟਾ ਲੈ, ਫੂਕ ਹੁੰਦੀ ਰੋਟੀ, ਮੈਨੂੰ ਲੱਗਦਾ ਪੱਕਦੀ ਨਹੀਂ ਇਹ, ਫੂਕ ਹੁੰਦੀ ਹੈ ਇਹ।
ਕੋਈ ਗੱਲ ਨਹੀਂ, ਫਿਰ ਹੋਰ ਗੁੰਨ
ਅੰਦਰ ਪੱਕੂਗੀ।
ਅੱਛਾ, ਚੱਲ ਹਾਂ ਹੀ ਕਰ ਲੈ ਫਿਰ।
ਉਹ ਨਾ
ਘੱਟ ਕਰ ਲੈ ਸੇਕ, ਸੱਚੀ ਘੱਟ ਕਰ ਲੈ, ਮੰਨ ਲੈ।
ਆਟਾ ਹੋਰ ਪਾ ਲੂਗੇ ਆਪਾਂ।
ਹਾਂ, ਆਟਾ ਐਡਾ ਟੋਟਾ ਪਹਿਲਾਂ ਆਪਾਂ ਨੇ ਉਹ ਖਤਮ ਹੀ ਕਰ ਦੇਣਾ, ਕੁਆਂਟਲ ਹੋਰ ਲਿਆਉਂਗੇ। ਮੈਰਿਜ ਵਿੱਚ ਤਾਂ ਆਉਣਾ ਹੀ ਹੈ। ਸਤਿ ਸ੍ਰੀ ਅਕਾਲ ਜੀ, ਆ ਜਾਓ ਜੀ, ਆ ਜਾਓ ਜਰੂਰ, ਮੋਸਟ welcome. Sat Sri ਅਕਾਲ ਸੰਦੀਪ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਜੀ, ਵਜੀਦਪੁਰ ਨਾਨਕੇ ਹੈਂ। ਸਤਿ ਸ੍ਰੀ ਅਕਾਲ, ਵਜੀਦਪੁਰ ਨਾਨਕੇ ਹੈ। ਅੱਛਾ, ਇਹਨਾਂ ਦੇ, ਠੀਕ ਹੈ, ਸੈਣੀ ਸਾਹਿਬ ਦੇ, ਇਹਨਾਂ ਦੇ ਵਜੀਦਪੁਰ ਕਹਿੰਦੇ ਨਾਨਕੇ ਆ। ਅੱਛਾ, ਕਹਿੰਦੇ ਬਹੁਤ ਵਧੀਆ ਵੀਡੀਓ ਚੱਲ ਰਹੀ ਹੈ, thank you. Video quality ਵਧੀਆ ਹੈ, ਓਕੇ, thank you ਜੀ। ਹੁਸ਼ਿਆਰਪੁਰ ਤੋਂ, ਠੀਕ ਹੈ ਜੀ।
ਸਵਾਦ ਵੀ ਲੱਗਿਆ ਕੁਛ।
This message Golden view.
ਕਿ ਅਸੀਂ ਝੂਠਿਓ ਕਹੀ ਜਾਂਦੇ, ਬਹੁਤ ਸਵਾਦ ਬਣੀ ਵੀ ਆ।
ਕੈਨੇਡਾ ਤੋਂ ਦੇਖ ਰਹੇ ਨੇ। ਹਾਂ, ਕਿਆ ਕਹਿੰਦਾ? ਹਾਂ, ਹਾਏ ਤੇਰੀ।
ਬੀਨ ਵੱਜ ਰਹੀ ਆ ਵਿਆਹ।
ਬੀਨ ਵੱਜਦੀ। ਹਾਏ, ਇਹਨੂੰ ਵਜਾਈ, ਵਜਾਈ ਬੀਨ, ਵਜਾਈ।
ਸਲਫ ਚੱਕਦੀ।
ਟੀ ਵਜਾਈ। ਟੀ।
ਕਰਨ ਨੂੰ ਨਾਲ ਛੱਡਣ ਜਾਣਾ।
ਹਾਂ, ਆ ਅੱਛਾ, ਬੀਨ ਵੱਜਦੀ ਹੈ ਇਹ।
ਥੋੜੀ ਦੇਰ ਬਾਅਦ ਸਲਫ ਚੱਕਦੀ ਹੈ।
ਟੀ।
ਚਲੋ ਰਾਜੇ ਤਾਏ ਨੂੰ ਹਾਕ ਮਾਰ ਦਿਓ।
ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ।
ਤੁਸੀਂ ਵੀ ਲਿਆਓ।
ਲਾਓ ਪਲੇਟ ਨੇੜੇ ਨੂੰ, ਮੇਰਾ ਵੀ ਜੀ ਕਰਦਾ। ਵਿੱਕੀ ਕੋਲ ਤਾਂ ਹੀ ਬੈਠਾ, ਆਪਣੀ ਕੈੜੀ ਕਰਵਾ ਕੇ ਖਾਂਦਾ ਉਹ ਨਾਲ ਦੀ ਨਾਲ।
ਦੋ ਰੋਟੀਆਂ ਖਾਂਦਾ ਖਾਂਦਾ ਚਾਰ।
ਅੱਜ ਨਾਲੇ ਗੱਲ ਸੁਣ ਲਓ, ਪਾਪਾ ਜੀ ਕਹਿ ਗਏ ਵੀ ਸਾਗ ਬਣਾ ਲਓ, ਨਹੀਂ ਫਿਰ ਬੰਦੇ ਦੇ ਪੁੱਤ ਬਣਾ ਛੱਡਣੇ ਆ।
ਉਰੇ ਆ ਪਹਿਲਾਂ।
ਕਈ ਦਿਨ ਹੋ ਗਏ।
ਆ ਜਾ, ਭਾਂਡਾ ਲੈ ਕੇ ਰੋਟੀ ਖਾ ਪਹਿਲਾਂ।
ਹਾਂ।
ਭਾਂਡਾ ਲਿਆ ਕੇ ਰੋਟੀ ਖਾ।
ਵੀਡੀਓ ਤੇ ਲਾਈਵ ਤੇ ਕਹਿ ਗਏ ਉਹ।
ਕੱਲ ਮੈਨੂੰ ਹੋਰ ਪਾਪਾ ਜੀ ਕਹਿ ਕੇ ਗਏ ਸ਼ਾਮ ਨੂੰ ਗੱਲ।
ਹਾਂ।
ਦਹੀਂ ਲਿਆਈ ਆਉਂਦੀ
ਸਾਗ ਵੱਢ ਲੈ ਗਿਆ ਕੋਈ।
ਸਾਗ ਵੱਢ ਲੈ ਗਿਆ?
ਹਾਂ।
ਸਾਰਾ ਹੀ?
ਹਾਂ, ਇਹ ਹੈ ਪਾਪਾ ਜੀ ਨੇ, ਤੁਸੀਂ ਪੁੱਛਿਆ ਨਹੀਂ?
ਸਾਰਾ ਹੀ ਸਾਗ ਵੱਢ ਲਿਆ, ਫਿਰ ਮੈਨੂੰ ਕਿਸੇ ਦਾ ਵੱਢਣਾ ਪੈਣਾ, ਵਿਆਹ ਨੂੰ ਵੀ ਤਾਂ ਸਾਗ ਬਣਾਉਣਾ।
ਕਿਹਾ ਉਹਨਾਂ ਨੇ, ਕਹਿੰਦੇ ਕੱਲ ਭਾਈ ਉੱਥੇ ਤੇ ਤੁਸੀਂ ਇੰਨਾ ਸਾਗ ਕਿਆ ਕਰਨਾ? ਮੈਂ ਕਿਹਾ ਇੱਥੇ ਲਿਆਇਓ ਨਹੀਂ। ਕਹਿੰਦੇ ਉੱਥੇ ਕੋਈ ਵੱਢ ਏ ਲੈ ਗਿਆ।
ਸਾਰੇ ਹੀ ਵੱਢ ਲੈ ਗਿਆ।
ਹਾਂ।
ਉਹ ਨਹੀਂ।
ਸਾਰਾ ਤਾਂ ਨਹੀਂ ਵੱਢ ਕੇ ਊਂ ਲਿਆ ਹੋਣਾ ਤੇ ਪਾਪਾ ਜੀ
ਮੈਂ ਵੀ ਤਾਂ ਆਹੀ ਗੱਲ ਸੋਚਦੀ ਸੀ ਵੀ ਵੱਢ ਕੇ ਕਿਸੇ ਨੇ ਕਿਆ ਕਰਨਾ, ਤੇ ਤੋੜਨਾ ਹੁੰਦਾ ਊਂ ਤੋੜ ਦੇ।
ਇਹ ਵੀ ਗੱਲ, ਚੱਲ ਕੋਈ ਗੱਲ ਨਹੀਂ, ਚੱਲ ਕਿਸੇ ਦੇ ਮੂੰਹ 'ਚ ਪਊਗਾ। ਹੁਣ ਇੱਕ ਗੱਲ ਸੁਣ ਲਓ ਬਸ, ਵੇਚਣ ਨਾ ਲੈ ਕੇ ਗਿਆ ਹੋਵੇ।
ਹਾਂ, ਉਹ ਗੱਲ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਨੰਦਪੁਰ, ਸ੍ਰੀ ਅਨੰਦਪੁਰ ਸਾਹਿਬ ਖਾਲਸਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਠੀਕ ਆ ਜੀ। ਸੰਦੀਪ, ਚਿਮਟੇ ਨਾਲ ਰੋਟੀ ਤੋੜੀ ਜਾਂਦੀ ਹੈ, ਇਹਨੂੰ ਖੁਰਚਣਾ ਦੇ ਲੈ ਦਿਓ। ਅੱਛਾ ਜੀ।
ਪਿਆ ਜੀ।
ਆਹ ਇਹਨੇ ਮੇਰੇ ਪੱਕੜੇ ਪਾੜ ਦੇਣੇ ਆ, ਇਹ ਮੇਰੇ ਪੱਕੜੇ ਪਾੜਨੇ ਤਿਆਰ ਵੀ, ਇਹ ਤਾਂ ਕਹਿੰਦੀ ਕੁਝ ਵੀ ਕਰ, ਸਕੂਟਰੀ 'ਤੇ ਜਾਣਾ ਹੀ ਜਾਣਾ।
ਕਿੱਥੇ ਜਾਣਾ ਦੱਸ?
ਜੇ ਤਾਂ ਛਡਾ ਦੇ। ਹਾਂ।
ਚੱਲ ਬਾਈ।
ਹੈਂ? ਚਲੋ ਜਾ, ਤਾਰ ਲਾ ਉੱਧਰ ਨੂੰ ਜਾ।
ਟਰੈਕਟਰ, ਪਾਪੇ ਦਾ ਫੋਨ ਆ ਗਿਆ, ਕਹਿੰਦਾ ਖੇਤ ਚੋਂ ਮਿੱਟੀ ਪੱਟ ਕੇ ਗੇਰਨੀ ਉੱਤਰ ਨੂੰ, ਜਿੱਥੇ ਨੂੰ ਮੈਂ ਗੱਡੀ ਗੁੱਡੀ ਉਤਰਨੀ।
ਲਓ ਜੀ, ਚਲੋ।
ਉਤਰ ਜਾ, ਉਤਰ ਕੇ ਦਿਖਾ। ਇਹ ਬਈ ਲਓ ਜੀ, ਨਵੀਂ ਪੌੜੀ ਦੇ ਉੱਪਰ ਨੂੰ ਥੱਲੇ ਨੂੰ ਉਤਰਦੀ ਹੋਈ ਸੁਖਵੀਰ ਕੌਰ।
ਪੈਰ ਪੋਚਣਾ ਪੈਂਦਾ।
ਪਤਾ ਕਿਆ ਗੱਲ ਹਾਲ ਆ? ਹਾਂ, ਤੁਹਾਨੂੰ ਆਈਡੀਆ ਨਹੀਂ ਬਸ, ਹੋਰ ਗੱਲ ਕੁਛ ਨਹੀਂ ਹੈਗੀ। ਆਈਡੀਆ ਨਹੀਂ ਹੈਗਾ, ਜਦ ਤੁਹਾਨੂੰ ਪਤਾ ਲੱਗ ਜਾਣਾ, ਤੁਸੀਂ ਸੋਚਣਾ ਵੀ ਨਹੀਂ ਹੈਗਾ ਇਹਨੂੰ। ਹੁਣ ਤੁਹਾਨੂੰ ਨਵੀਂ ਕਰਕੇ ਨਾ ਥੋੜ੍ਹਾ ਜਿਹਾ ਉਹ ਹੋਈ ਜਾਂਦਾ ਏ।
ਚਲੋ, ਚਲੋ, ਚੱਕ ਕੇ ਦੇਖੀਏ, ਚੱਕ ਕੇ, ਉਹ ਇੱਕ ਵਾਰ ਫੇਰ ਆਉਂਦੇ ਉੱਪਰ ਤੋਂ।
ਅੱਜ ਜੀ ਕਹਿੰਦੇ ਅੱਜ ਮਿਲਣ ਆਉਣਾ, ਤੁਸੀਂ ਘਰੇ ਹੋ? ਨਹੀਂ ਜੀ, ਅੱਜ ਜਾ ਰਹੇ ਹਾਂ ਵਿੱਕੀ ਰਾਹੀਂ ਖਮਾਣੋ ਨੂੰ, ਹਨਾ? ਖਮਾਣੋ ਕਿ ਖੰਨੇ ਨੂੰ?
ਖਮਾਣੋ, ਖਮਾਣੋ, ਖਮਾਣੋ।
ਅੱਛਾ ਜੀ, ਖਮਾਣੋ ਜਾ ਰਹੇ ਹਾਂ ਜੀ। ਇਹ ਤਕਰੀਬਨ ਇਹਨਾਂ ਨੇ ਹੁਣ ਤੇ ਕਿੰਨੇ ਕੁ ਟਾਈਮ ਤੱਕ?
ਤੱਕ ਨਿਕਲ ਜਾਣਾ ਬਸ।
ਅੱਧੇ ਪੌਣੇ ਘੰਟੇ ਤੱਕ ਨਿਕਲ ਜਾਣਾ, 2 ਕੁ ਘੰਟੇ ਤੱਕ ਖਮਾਣੋ ਹੋਣਗੇ ਕਹਿਣ ਦਾ ਭਾਵ ਇਹ। ਤੇ ਇਹਨਾਂ ਦਾ ਉੱਥੇ ਟਾਈਮ ਟੇਬਲ ਫਿਕਸ ਹੋਇਆ ਹੋਇਆ, ਥੋੜ੍ਹਾ ਜਿਹਾ ਟਾਈਮ ਲੱਗਣਾ ਜ਼ਿਆਦਾ ਉੱਥੇ ਇਹਨਾਂ ਦਾ। ਵਾਪਸੀ ਇਹਨਾਂ ਦੀ 4 ਜਾਂ 5, ਫਿਰ ਆਉਣ ਲੱਗੇ ਤਾਂ ਇਹਨਾਂ ਨੂੰ ਹਨੇਰਾ ਹੀ ਹੋ ਜਾਂਦਾ, ਪਤਾ ਨਹੀਂ ਕਿੱਧਰ ਕਿੱਧਰ ਨੂੰ ਕਰਾਈ ਫਿਰਦੇ।
ਸਾਡਾ ਕੋਈ ਟਿਕਾਣਾ ਹੀ ਨਹੀਂ ਰਹਿੰਦਾ ਵੀ ਕਿੱਧਰ ਨੂੰ ਮੂਡ ਬਣ ਜਾਂਦਾ, ਕਿੱਧਰ ਨੂੰ ਤੁਰ ਪੈਣਾ, ਕਿਆ ਕਰਨਾ, ਕਿਆ ਨਹੀਂ। ਸੋਚ ਕੇ ਕੁਛ ਜਾਂਦਾ, ਬਣ ਕੁਛ ਜਾਂਦਾ ਗਾ।
ਗਾਹਾਂ ਜਾ ਕੇ ਐਂ ਹੋਰ ਹੋਰ ਬਣ ਜਾਂਦੀਆਂ ਗੱਲਾਂ।
ਹਾਂ। ਉਹ ਪਲੈਨਿੰਗਾਂ ਦਾ ਚੱਕਰ ਪੈ ਜਾਂਦਾ, ਤਾਂ ਕਰਕੇ ਫਿਰ ਹੁਣ ਉੱਧਰ ਚਾਚਾ ਕਹਿੰਦਾ ਵੀ ਜਿਹੜਾ ਮੈਂ ਉੱਥੇ ਰਸਤੇ 'ਚ ਮਿੱਟੀ ਜੀ ਬਣਾਉਣ ਤਾਰਨੇ ਵਾਸਤੇ ਗੱਡੀਆਂ ਗੁੱਡੀਆਂ ਨੂੰ।
ਅੱਛਾ,
ਵੀ ਉੱਥੇ ਉਹ ਕਰ ਲੈਂਦੇ ਪੱਧਰ ਜਾ। ਦੂਆ ਰੈਂਪ ਤਾਂ ਬਣਾਉਣੀ ਨਹੀਂ ਨਾ, ਪਰ ਹੁਣ ਖੇਤ 'ਚ ਨੂੰ ਤਾਰਨ ਵਾਲਾ ਮੇਨ ਜਿਹੜਾ ਕਹਿੰਦਾ ਤਾਂ ਉਹ।
ਨਹੀਂ, ਉਹ ਨਹੀਂ ਤਾਰਨਾ, ਬਸ ਇਹੀ ਰੈਂਪ ਜਿਹੜਾ ਹੁਣ ਹੈਗਾ, ਉਹਦੇ ਵਿੱਚ ਹੀ ਤਾਰ ਕੇ ਬਸ ਉੱਥੇ ਬਣ ਜਾਣਾ, ਉਹਦੇ ਵਿੱਚ ਮਿੱਟੀ ਮਾੜੀ ਮੋਟੀ ਗਿਰ ਜੂਗੀ, ਸਫਾਈ ਜਿਹੀ ਹੋਣੀ ਰਸਤੇ ਦੀ, ਹੋਰ ਤਾਂ ਕੁਛ ਨਹੀਂ ਬਸ।
ਉਹ ਕਰਦੀ ਮੈਂ ਜਿਹੜਾ ਲਾਉਣਾ, ਚਾਚਾ ਕਹਿੰਦਾ ਆ ਜਾਓ, ਜਿਹੜਾ ਘੰਟਾ ਲੱਗਦਾ ਲਾ ਕੇ ਉਹਨੂੰ ਵਿਹਲੇ ਕਰਦੀ ਉਹਨੂੰ।
ਉਹ ਵੀ ਗੱਲ ਠੀਕ ਹੈ।
ਹਾਂ।
ਲਓ ਜੀ, ਮੱਕੀ ਦੀ ਰੋਟੀ ਆਟਾ ਨਾਲ ਲੈ ਆਉਣਾ। ਹੈਲੋ ਸੰਦੀਪ ਭੈਣ, ਫੋਨ ਨੰਬਰ ਭੇਜੋ ਕਹਿੰਦੇ ਆਪਣਾ।
ਫੋਨ ਨੰਬਰ ਜੀ।
ਫੋਨ ਨੰਬਰ ਭੇਜ ਦਿੰਦੇ ਆ ਜੀ, ਲਿਖੋ 9464487129 ਮੇਰਾ ਜੀ ਇਹ।
9464487129 ਵਿੱਕੀ ਦਾ ਫੋਨ ਨੰਬਰ ਹੈ। ਬਸ ਹੁਣ ਦੇਖੀ ਤਮਾਸ਼ਾ ਇਹਨੂੰ, ਲੈ ਫੋਨ ਵੱਜਿਆ, ਲੈ ਠਾ ਦੇ ਕੇ।
ਹੁਣੇ ਨਾ ਮਿਲਾਇਓ ਜੀ, ਇਹਦੇ ਲਾਈਵ ਚੱਲਦਾ, ਲਾਈਵ ਦੇ ਵਿੱਚ ਅਸੀਂ ਚੱਕਣਾ ਨਹੀਂ ਹੈਗਾ।
ਨਹੀਂ, ਲਾਈਵ ਵਿੱਚ ਅਗਲੇ ਦੀਆਂ ਗੱਲਾਂ ਸੁਣਾ ਦੇਣੀਆਂ ਅਸੀਂ ਵੀ ਕੀ ਕਹਿਣਾ ਚਾਹੁੰਦੇ ਹੋ।
ਫਿਰ ਤੂੰ ਜਿਹੜੇ ਲਾਈਵ ਨੇ ਬੰਦ ਹੋ ਜਾਣਾ ਉੱਧਰ।
ਕਿਉਂ? ਉਹ ਹਾਂ, ਉਹ ਤਾਂ ਬਣਾ ਲੈ, ਅੱਛਾ, ਉਹੀ ਨਹੀਂ ਹੈਗਾ ਇਹ। ਇਹ ਤਾਂ ਬੰਦੇ ਕਰਿਆ ਵਾ, ਮੈਂ ਫਲਾਈਟ ਮੋਡ ਮਾਰਿਆ ਵਾ ਚੱਕ ਕੇ।
ਨਹੀਂ ਤਾਂ ਹੁਣ ਮੈਂ ਉਹੀ ਕਹੀ ਜਾਂਦਾ, ਇੰਨੀ ਸ਼ਾਂਤੀ ਕਿਵੇਂ ਰਹਿ ਗਈ? ਫੋਨ ਤਾਂ ਵੱਜ ਜਾਣਾ ਤਾਂ ਕਿੱਦਾਂ। ਤੁਸੀਂ ਪਿੱਛੇ ਖੜੇ ਕਰਦੇ ਹੋ, ਉੱਥੇ ਬੈਠੋ ਜਾ ਕੇ ਲਾਈਨ 'ਚ।
ਵੀਰ ਜੀ, ਅਸੀਂ ਰੀਅਲ ਸਿਸਟਰ ਆਰ ਫੈਮਿਲੀ ਵਲੌਗ ਦੇਖਦੇ ਹਾਂ, ਸਾਡਾ ਮੈਰਿਜ ਤੇ ਆਉਣ ਜੀ ਕਰਦਾ। ਆ ਜਾਓ ਜੀ, ਤੁਹਾਨੂੰ ਰੋਕਿਆ ਕਿਹਨੇ ਆ? ਵੀਰ ਜੀ, ਤੁਸੀਂ ਮੇਰੇ ਪਾਪਾ ਲੱਗਦੇ, ਭਗਵੰਤ ਸਿੰਘ ਜੰਡੀ ਲਈ।
ਜ਼ਰੂਰ ਆਇਓ ਜੀ।
ਓਕੇ ਜੀ। ਆਨੰਦ ਚਾਹ ਤੇ ਮਿਲਣਾ ਤੋਂ ਪਹਿਲਾਂ ਕਰਿਆ। ਓਕੇ ਜੀ। ਵਿੱਕੀ ਬਾਈ ਜੀ, ਸਤਿ ਸ੍ਰੀ ਅਕਾਲ। ਕਾਲਾ ਮਹਾਲ ਵਲੌਗ ਦੀ ਭੈਣ ਵੀ ਆਉਣਾ ਵਿਆਹ ਤੇ। ਓਕੇ ਜੀ।
ਹਾਂ, ਵਿਆਹ ਦੱਸੋ ਕਿੰਨੀ ਤਰੀਕ ਨੂੰ ਹੈ, ਅਸੀਂ ਆਉਣਾ ਵਾ। 4 ਤਰੀਕ ਆ ਜੀ।
ਚੀਮੇ, ਜੈਸਮੀਨ ਨੂੰ ਦਹੀਂ ਨੂੰ ਕਿਹਾ ਤਾ ਯਾਰ।
ਹਾਂ, ਗੁੱਡ ਨਾਈਟ ਵੀ ਆ ਗਿਆ ਕੋਈ, ਸੌਣ ਲੱਗੇ ਕੋਈ।
ਇੱਕ ਚੱਕਰ ਹੋਰ ਆ ਜੀ।
ਮਿਸ you to family, ਅਸੀਂ ਬਠਿੰਡੇ ਤੋਂ ਦੇਖ ਰਹੇ ਹਾਂ ਜੀ।
ਸਾਰਾ ਸਮਾਨ ਸਾਡਾ ਪਿਆ ਉੱਥੇ ਰਸੋਈ ਦੇ ਵਿੱਚ। ਜੇ ਕੋਈ ਵੀ ਚੀਜ਼ ਦੀ ਲੋੜ ਪੈਂਦੀ ਤਾਂ ਉੱਥੇ ਨੂੰ ਭੱਜਣਾ ਪੈਂਦਾ। ਹੁਣ ਇੱਥੇ ਜੇ ਪੱਕਾ ਕੰਮ ਕਰਨਾ ਤਾਂ ਨੂਣ ਮਿਰਚ ਆਪਦੀ ਇੱਥੇ ਹੀ ਲਿਆਓ। ਹੁਣ ਦਹੀਂ ਸੁੱਖੋ ਭੈਣ ਜੀ ਨੂੰ ਦਹੀਂ ਲੈਣ ਜਾਣਾ ਪੈਣਾ ਉੱਥੇ ਤੇ। ਤਾਂ ਇਹ ਪ੍ਰਸਾਦਾ ਛਕਣਾ ਸ਼ੁਰੂ ਕਰੋ।
ਕੋਈ ਨਾ, ਲੈ ਆ ਤੂੰ।
ਤੁਸੀਂ ਘਰ ਵਿਆਹ ਕਰ ਰਹੇ ਹੋ, ਬਹੁਤ ਵਧੀਆ।
ਉਹਨਾਂ ਨੂੰ ਤਾਂ ਤੂੰ ਲੈ ਵੀ ਆ ਪਾ ਕੇ।
ਹਾਏ।
ਹੈਂ?
ਦੇਸੀ ਘੀ ਦੇ ਨਾਲ ਭੰਗੜੇ ਵਾਲਾ ਘੀ, ਹੈਂ? ਨਹੀਂ, ਭੰਗੜੇ ਵਾਲਾ ਘੀ ਕਿੱਕਣਾ ਬਈ? ਅੱਛਾ। ਵਾਕਈ ਭੰਗੜੇ ਵਾਲਾ ਘੀ ਹੈ ਇਹ, ਸੱਚੀ ਗੱਲ।
ਮੈਂ ਵੀ ਤਾਂ ਹੀ ਕਹਿੰਦੀ ਸੀ।
ਐਨ ਸਹੀ ਫੜਿਆ ਹੋਇਆ ਭੰਗੜੇ ਵਾਲਾ ਘੀ ਇਹਨੇ। ਲਓ ਜੀ।
ਉਹ ਚਾਚੇ ਨੂੰ ਵੀ ਬੁਲਾ ਲਓ ਰੋਟੀ।
ਹਾਂ।
ਚਾਚਾ ਜੀ।
ਚਾਚੇ ਆ ਜਾ, ਖਾ ਲਾ ਮੱਕੀ ਦੀ ਰੋਟੀ ਮੇਥੇ ਦੇ ਨਾਲ, ਇੱਕ ਅੱਧੀ ਖਾ ਲਾ ਜਾ। ਗੰਦਲ ਹੀ ਖਾਇਆ। ਚਾਚਾ ਸਾਡਾ ਫੁੱਲ ਡਾਈਟਿੰਗ ਤੇ ਹੈ ਜੀ। ਆਉਣ ਲੱਗੇ ਤੇ ਉਹ ਲੱਗੇ ਤੇ ਖਾ ਕੇ ਕਹਿੰਦਾ ਵੀ ਇਕੱਠਾ ਟਰੈਕਟਰ ਲੈ ਕੇ ਚੱਲਦੇ ਆ, ਫਿਰ ਨਿਬੇੜ ਦਿੰਦੇ ਕੰਮ। ਮਾੜੇ ਵੀਡੀਓ ਲੱਗੇ ਵੇ ਤੇ ਬਣਾਉਣ। ਇਹ ਵੀ ਠੀਕ ਹੈ। ਹਾਂ, ਇਹ ਵੀ ਠੀਕ ਹੈ ਗੱਲ। ਉਹ ਫਿਰ ਰੋੜੇ ਵਾਲਾ ਕੰਮ ਠੀਕ ਰਹੂਗਾ? ਠੀਕ ਰਹੂਗਾ ਰੋੜੇ ਵਾਲਾ ਕੰਮ? ਉਹੀ ਕਿਤੇ ਮੈਂ ਕਿਹਾ, ਚਲੋ ਠੀਕ ਹੈ, ਉਹੀ ਕਰ ਲਓ, ਉਹ ਵੀ ਠੀਕ ਹੈ। ਠੀਕ, ਠੀਕ, ਠੀਕ।
ਉਹ ਦੇਖੋ ਉਧਰ।
ਹਾਂ, ਪਾਪਾ ਜੀ ਨੂੰ।
ਪਾਪਾ ਦੇ ਮਗਰ ਪਈ ਵੀ।
ਉਹ ਅੱਛਾ, ਪਾਪਾ ਜੀ ਸਾਈਕਲ ਦੇ ਵਿੱਚ ਬਿਠਾ ਲਿਆ। ਖੜਾ ਦੇ, ਖੜਾ ਦੇ, ਖੜਾ ਦੇ। ਓ ਗੰਦੇ ਕਾਕਾ, ਕਿੱਥੇ ਨੂੰ ਚੱਲਿਆ? ਉਹ ਲੈ ਗਏ ਪਾਪਾ ਜੀ ਸਾਈਕਲ ਦੇ ਵਿੱਚ ਬਿਠਾ ਕੇ।
ਰਾਜੂ ਬਾਹਰ, ਉਹਨਾਂ ਨੂੰ ਕਹੀ ਜਾਣਾ ਅੰਦਰ ਵੜੀ ਜਾਂਦੇ ਆ।
ਓ ਚਾਚੇ, ਲਾਈਵ ਚੱਲਦਾ, ਤੁਸੀਂ ਮਾੜਾ ਜਿਹਾ ਕੇ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲਾਈਵ ਚੱਲਦਾ।
ਉੱਧਰ ਬੈਠ ਤੂੰ ਮੇਥੇ ਦੀਆਂ ਰੋਟੀਆਂ।
ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਰਾਜੂ ਬਾਈ ਕਿਤੇ ਦੌੜਦਾ ਸਾਤੇ।
ਸਤਿ ਸ੍ਰੀ ਅਕਾਲ।
ਬੈਠ ਜਾ ਚਾਚੇ, ਬੈਠ ਜਾ।
ਆਹ ਤੇਰਾ ਦਹੀਂ ਪਿਆ, ਮੈਂ ਥਾਲ ਲੈ ਕੇ ਆਇਆ, ਖੜ ਜਾ।
ਫਿਰ ਮੇਰੇ ਤੇ ਕਹੀ ਨਹੀਂ ਚੱਲਣੀ।
ਉਹ ਕੋਈ ਨਹੀਂ, ਇੱਕ ਪ੍ਰਸ਼ਾਦਾ ਛਕ ਲੈ ਯਾਰ, ਹੱਦ ਹੋ ਗਈ ਮੇਰੇ ਯਾਰ ਚਾਚੇ ਯਾਰ ਆੜੀ। ਹੈਂ?
ਕੈੜੀ ਕੀ ਕਰਦਾ ਸੀ?
ਕੈੜੀ, ਕੈੜੀ? ਹਾਂ, ਉਹ ਸਾਰਾ ਅੱਜ ਕੰਪਲੀਟ ਕਰ ਦੇਣਾ ਆਪਾਂ ਨੇ। ਇਹ ਇਹਨੂੰ ਰੱਖੋ ਥੱਲੇ। ਲੈ ਵੀ ਚਾਚਾ, ਇਹਨੂੰ ਰੱਖ ਇੱਥੇ। ਬਣ ਗਈ ਨਾ ਗੱਲ? ਮੈਂ ਕਹਿੰਦਾ ਤੁਸੀਂ ਇੱਕ ਪ੍ਰਸ਼ਾਦਾ ਹੱਥ 'ਚ ਫੜ ਲੈਣਾ, ਜਿਹੜਾ ਹਿਸਾਬ ਲੱਗਦਾ ਮੈਨੂੰ।
ਨਾ, ਗਰਮ ਆ।
ਨਹੀਂ, ਨਹੀਂ, ਫੜਾ ਕੁੜੀ, ਉੱਠ ਕੇ ਫੜਾ ਦੇ। ਇਹ ਤੇ ਮੈਂ ਪਲਾਨ ਤਾਂ ਖਾਸੇ ਹੈਗੇ ਆ, ਆਹੀ ਚੀਜ਼ ਤਾਂ ਹੁੰਦੀ ਆ। ਇਹ ਦੇਸੀ ਗੱਲਾਂ ਇਹਦੇ ਪਿੰਡਾਂ ਵਾਲੀਆਂ, ਇਹ ਵੀ ਹੱਥ ਪਰ ਰੱਖ ਕੇ ਰੋਟੀ ਖਾਧੀ, ਸਾਗ ਹੋਇਆ ਜੇ ਮਾੜਾ ਜਿਹਾ ਕੁ ਤੁਰਦੇ ਤੁਰਦੇ ਨੇ ਐਂ ਰੱਖਿਆ ਰੋਟੀ ਪਰ ਸਾਗ, ਉੱਪਰ ਜੇ ਲਪੇਟ ਕੇ ਦੰਦੀ ਵੀ ਰੋਟੀ ਨੂੰ ਵੱਢਣੀ ਸਿੱਧੀ, ਬੁਰਕੀ ਤੋੜਨੀ ਨਹੀਂ।
ਮੱਕੀ ਦੀ ਰੋਟੀ ਦੇਖ ਲਓ ਇੱਥੇ।
ਹਾਂ, ਦੇਖੋ ਜੀ, ਵਿਆਹ ਲਾਈਵ ਕਰਨ ਬਾਰੇ ਸੋਚਦੇ ਤਾਂ ਹੈ, ਪਰ ਹੋਣਾ ਨਹੀਂ। ਬਟ ਉਹਦੇ 'ਚ ਕੀ ਆ, ਥੋੜ੍ਹੇ ਥੋੜ੍ਹੇ ਪਾਰਟ ਬਹੁਤ ਜਗ੍ਹਾ ਹੁੰਦੇ ਆ, ਕਦੇ ਕਿਤੇ ਬਣਨੀ, ਕਦੇ ਕਿਤੇ ਬਣਨੀ, ਪਰ ਉਹਦੇ ਬਲੌਗਰ ਸਾਰੇ ਤਕਰੀਬਨ ਪਹੁੰਚੇ ਵੀ ਹੋਣਗੇ ਤੇ ਉਹ ਤੁਹਾਨੂੰ ਸਭ ਕੁਝ ਲਾਈਵ ਵਾਲਾ ਹੀ ਕੰਮ ਹੋ ਜਾਣਾ। ਜੇ ਲਾਈਵ ਚਲਾਉਂਗੇ ਫਿਰ ਗੱਲ ਕੁਝ ਹੋਰ ਬਣ ਜਾਂਦੀ ਹੈ। ਬਹੁਤ ਗੱਲਾਂ ਹੁੰਦੀਆਂ ਜਿਹੜੀਆਂ, ਕਿਉਂਕਿ ਵਿਆਹ ਦੇ ਵਿੱਚ ਕੁਛ ਕੁ
ਹਾਂਜੀ, ਕਿਸੇ ਨੇ ਕਿਸੇ ਤਰ੍ਹਾਂ ਦਿਖਾਉਣਾ, ਕਿਸੇ ਨੇ ਕਿਸੇ
ਹਾਂ, ਕਿਸੇ ਨੇ ਕੁਛ ਗੱਲ ਬੋਲ ਦੇਣੀ, ਕਿਸੇ ਨੇ ਕੁਛ ਗੱਲ ਬੋਲ ਦੇਣੀ, ਫਿਰ ਉਹ ਠੀਕ ਨਹੀਂ ਲੱਗਦੀ ਹੈਗੀ ਲਾਈਵ ਦੇ ਵਿੱਚ, ਹਨਾ। ਤੇ ਤੁਹਾਨੂੰ ਪਾਰਟਸ ਮਿਲਣਗੇ ਅਲੱਗ-ਅਲੱਗ ਬਲੌਗਰਾਂ ਦੇ ਕੋਲ ਤੇ ਸਾਰਿਆਂ ਦੇ ਕੋਲ ਤੇ।
ਬਸ।
ਗੱਡੀ ਕਿਹਨੇ ਕਰ ਲਈ ਸਟਾਰਟ?
ਉਹ ਟਰੈਕਟਰ ਕੱਢਣਾ, ਉੱਧਰ ਨੂੰ ਜਾਣਾ, ਸਰਬਜੀਤ ਨੇ ਸਟਾਰਟ।
ਅੱਛਾ, ਸਰਬਜੀਤ ਨੇ ਕਰੀ ਸਟਾਰਟ। ਉਹ ਉੱਥੇ ਕੁਰਸੀਆਂ ਜਿਹੀਆਂ ਪਈਆਂ ਨੇ, ਕੁਰਸੀਆਂ ਚੱਕ ਹੋ ਜਾਂਦੀਆਂ ਨਾ ਜੇ।
ਆ ਮੂਹਰੇ ਨੂੰ ਹੋ ਜਾਣੀ।
ਹਾਂ, ਮੂਹਰੇ ਨੂੰ ਹੋ ਜਾਣੀ ਕੁਰਸੀਆਂ ਚੱਕ ਕੇ ਫਿਰ ਉਹਨਾਂ ਨੇ ਹੁਣ ਬਾਹਰੇ ਕੱਢ ਲੈਣੀਆਂ। ਇੱਧਰ ਵਾਲਾ ਮਾਹੌਲ ਹੈਗਾ ਜੀ ਆ। ਤੇ ਆ ਗਈ ਧੁੱਪ, ਦੇਖ ਲਓ ਹੁਣ ਐਨ ਪੂਰੀ ਵਧੀਆ ਧੁੱਪ ਆ ਗਈ ਸਾਰੇ ਮੈਂਬਰਾਂ ਨੂੰ।
ਹਾਂ।
ਜਿੰਨੇ ਇਸ ਸਮੇਂ ਵੀਰ ਭਾਈ, ਬਜ਼ੁਰਗ, ਬੱਚੇ, ਸਾਡੀਆਂ ਭੈਣਾਂ, ਮਾਤਾਵਾਂ ਦੇਖਦੀਆਂ ਐ, ਲਾਈਕ ਵਾਲਾ ਬਟਨ ਨਹੀਂ ਦੱਬ ਰਹੇ ਬਸ। 55, 56 ਕੁ ਜਣੇ ਆ ਤਾਂ ਦੇਖ ਰਹੇ ਆ 600 ਦੇ ਕਰੀਬ। ਪਰ ਚਲੋ ਹੁਣ ਤੁਹਾਡੇ ਆਪਾਂ ਰੀਡ ਕਰਦੇ ਆ ਥੋੜ੍ਹਾ ਜਿਹਾ ਕੁਛ।
ਰੋਟੀ ਫੱਟੜ ਕਰਤੀ ਉਹਨਾਂ ਨੇ, ਆ ਫਸ ਗਈ ਗਰਾਰੀ ਉਹਨਾਂ ਦੀ।
ਉਹ ਤੇਰਾ, ਅੱਛਾ, ਖੁਰਚਣਾ ਲਿਆ ਕੇ ਦੇ ਤਾ।
ਖੁਰਚਣਾ ਨਹੀਂ ਚੱਜਦਾ ਇਹ।
ਇਹ ਖੁਰਚਣੇ ਨਹੀਂ ਚੱਜਦਾ।
ਹਾਂ, ਆਪਣੀ ਗਲਤੀ ਨਹੀਂ ਕੱਢਣੀ।
ਹਾਂ।
ਰੋਟੀ ਤੈਨੂੰ ਬਣਾ ਕੇ ਦੱਸਾਂ ਨਾ ਸਬਜ਼ੀ, ਹਾਂ, ਖੁਰਚਣਾ ਹੋਵੇ।
ਬਿਲਕੁਲ।
ਆਟਾ ਤਾਂ ਥੋੜਾ ਠੀਕ ਹੈ, ਰੋਟੀ ਸਹੀ ਚੱਲਣੀ ਚਾਹੀਦੀ ਹੈ।
ਨਹੀਂ ਚਾਚਾ।
ਆਟਾ ਬਹੁਤ ਵਧੀਆ।
ਕਹਿੰਦੇ ਤਾਮਿਲਨਾਡੂ ਦੇ ਵਿੱਚ ਅਸੀਂ ਟ੍ਰੇਨ 'ਚ ਬੈਠੇ ਤੁਹਾਡੀ ਵੀਡੀਓ ਦੇਖ ਰਹੇ ਹਾਂ ਇਸ ਸਮੇਂ।
ਛੋਟੀ ਲਿਆਏ, ਛੋਟੀ।
ਪੰਜਾਬੀ ਵੀਰ ਸਾਡੇ ਉੱਧਰ ਗਏ ਵੇ ਹੋਣਗੇ, ਸਾਡੇ ਕੋਈ ਭਰਾ।
ਛੋਟਾ ਹਿੱਸਾ ਕੋਈ ਨਹੀਂ ਹੈਗਾ, ਬੜੀ ਹੀ ਸਾਰੀ।
ਲਓ ਜੀ।
ਆ ਲੈ ਫੜ।
ਤੇ
ਸੁੱਕੀ ਆ, ਇਹਨਾਂ ਨੂੰ ਅੱਗ ਪੈ ਗਈ ਤਸੱਲੀ ਨਾਲ।
ਛੋਟੀ ਜਿਹੀ ਦੇ ਦਿਓ ਇੱਕ।
ਮੈਰਿਜ ਵਿੱਚ ਆਓ ਭਾਈ, ਜਿਹੜੇ ਆ ਸਕਦੇ ਆ, ਜੋ ਤਿਲ ਫੁੱਲ ਭੇਟਾ ਸਾਡੇ ਕੋਲ ਤੇ ਅਸੀਂ ਛਕਾ ਸਕਦੇ ਹਾਂ, ਜ਼ਰੂਰ ਛਕਾਵਾਂਗੇ।
ਆਪਣੇ ਆਪਣੇ ਭਾਂਡੇ ਲਈ ਆਉਣੇ। ਸਵਾਗਤ ਹੈ ਮੇਰਾ ਵੀ।
ਲਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੈਸਮੀਨ ਦਾ ਵੀ ਸਵਾਗਤ ਹੈ ਜੀ।
ਰੋਟੀ ਕੈੜੀ ਹੁੰਦੀ।
ਗਰਮਾ ਗਰਮ ਪ੍ਰਸ਼ਾਦਾ ਛਕੋ ਭਾਈ ਤੁਸੀਂ ਵੀ ਜਿਹੜੇ ਛਕਣਾ ਹੈ।
ਮੇਰੀ ਰੋਟੀ ਬਚ ਜਾਣੀ ਹੈ। ਮੇਰੇ ਦੂਈ ਰੋਟੀ ਬਣਾਉਣੀ ਆ।
ਅੱਛਾ।
ਕੱਲ੍ਹ ਤੱਕ ਖਾਣੀ ਪੈਣੀ ਫਿਰ।
ਜਿਹੜੀਆਂ ਦੂਈਆਂ ਰੋਟੀਆਂ ਉਹ ਕੱਲ੍ਹ ਤੱਕ ਚੱਲੇਗਾ ਪ੍ਰੋਸੈਸ ਉਹਨਾਂ ਦਾ ਫਿਰ?
ਕੱਲ੍ਹ ਤੱਕ ਚੱਲੂਗਾ ਉਹ।
ਗੱਲ ਵੀ ਠੀਕ ਆ। ਚਾਚਾ ਜੀ ਕਹਿੰਦੇ ਮੈਂ ਤਾਂ ਗੰਦਲਾ ਖਾਇਆ ਤਾਂ ਮੇਰਾ ਤਾਂ ਕੋਟਾ ਪੂਰਾ ਹੋ ਗਿਆ ਤਾਂ ਹੈ ਗੰਦਲਾ ਖਾਇਆ। ਠੀਕ ਹੈ। ਲਓ ਜੀ, 600 ਪਲੱਸ ਜਣੇ ਲੱਗੇ ਵਾਚ ਕਰਨ ਤੇ thank you so much. ਹਾਂ।
ਇੱਕ ਕੈੜਾ ਜਾਂ ਦੋ।
ਮਾਸੀ ਵੀ ਰੋਟੀ ਦੇ ਦਿਓ, ਮਾਸੀ ਨੂੰ ਰੋਟੀ ਦੇ ਦਿਓ। ਤੁਸੀਂ ਲੇਟ ਜੁਆਇਨ ਕੀਤਾ, ਮਾਸੀ ਨੇ ਤਾਂ ਰੋਟੀ ਛਕ ਲਈ ਜੀ, ਕਿਉਂਕਿ 20 ਮਿੰਟ ਹੋ ਗਏ, 10 ਕੁ ਮਿੰਟ 'ਚ ਮਾਸੀ ਨੇ ਪਹਿਲੇ ਆਣੇ ਦੇ ਵਿੱਚ ਖਤਮ ਕਰਤਾ।
ਚਲੋ, ਕੋਈ ਗੱਲ ਨਹੀਂ।
ਚੀਮੇ ਦਾ ਉੱਧਰ ਕਰ ਲਿਆ ਟਰੈਕਟਰ ਸਟਾਰਟ।
ਹੋ ਗਿਆ ਸਟਾਰਟ?
ਹੁਣ ਰੋਟੀ ਤਲ ਹੋ ਗਈ ਐਨ ਤਸੱਲੀ ਨਾਲ।
ਹਾਂ, ਰੋਟੀ, ਹਾਂ, ਦੱਸਦੀ ਆ ਰੋਟੀ ਉਹ। ਉਹ ਦੱਸਦੀ ਆ।
ਮੂਹਰੇ ਤੇ ਮੋਟਾ ਰੋਟੀ ਚੱਕ ਨਹੀਂ ਹੁੰਦੀ।
ਅੱਛਾ, ਮੋਟਾ ਥੋੜਾ ਮੂਹਰੇ ਤੇ ਨਾ ਇਹ। ਇਹਨੂੰ ਫਿਰ ਗ੍ਰਾਈਂਡਰ ਪਰ ਲੈ ਕੇ ਜਾਣਾ ਪੈਣਾ ਨਾ।
ਗ੍ਰਾਈਂਡਰ ਕੋਲ ਨਾ ਲੈ ਕੇ, ਚਿਮਟਾ ਛੋਟਾ ਲਿਆਓ।
ਖੁਰਚਣਾ।
ਖੁਰਚਣਾ।
ਖੁਰਚਣਾ ਛੋਟਾ ਲੈ ਕੇ ਆਓ।
ਆ ਹੈਗਾ ਦੀਦੀ, ਖੁਰਚਣਾ ਛੋਟਾ ਵੀ ਹੈ।
ਹਾਂ, ਉਹ ਲਿਆਓ ਸਟੀਲ ਵਾਲਾ।
ਹਾਂ, ਹਾਂ, ਉਹ ਵੀ ਹੈ।
ਸੁਖਬੀਰ ਤਾਂ ਐ ਬੈਠੀ ਜਿਹਨੇ ਕੁੱਟ ਕੇ ਬਿਠਾ ਲਈ ਹੁੰਦੀ ਏ।
ਬਿਮਾਰ ਆ ਜੀ।
ਬਿਮਾਰ ਹੈ, ਹੈਂ?
ਢਿੱਲੀ ਆ, ਕੱਲ੍ਹ ਦੀ ਐ ਦਰਦ ਹੋਈ।
ਇਹ ਕੱਲ੍ਹ ਦੀ ਢਿੱਲੀ ਹੈ ਨਾ। ਉਹ ਟਰੈਕਟਰ ਸਟਾਰਟ ਕਰੀ ਖੜਾ, ਵਿੱਚ ਆਵਾਜ਼ ਆ ਰਹੀ ਹੈ।
ਤੁਸੀਂ ਵੀ ਛਕ ਲਓ ਹੁਣ ਵੀਰ ਜੀ।
ਲਓ ਜੀ। ਇਹ ਮੂਹਰੇ, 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 ਬਸ ਪੂਰਾ ਪੂਰਾ ਹੀ ਨਿਕਲਿਆ। ਬਸ ਛਕਦਾ ਮੈਂ ਵੀ। ਮੈਂ ਆਪਣੀ ਡਿਊਟੀ ਪਰ ਆ, ਤੁਸੀਂ ਆਪਣੀ ਡਿਊਟੀ ਪਰ ਆ ਬਾਈ। ਡਿਊਟੀ ਤਾਂ ਡਿਊਟੀ ਹੋਆ, ਡਿਊਟੀ ਤੇ ਨਿਭਾਉਣੀ ਪੈਂਦੀ ਹੈ।
ਇਹ ਵਿੱਕੀ ਸਿੰਘ ਨੂੰ ਡਿਊਟੀ ਸੰਭਾਲ ਦਿਓ, ਤੁਸੀਂ ਪ੍ਰਸ਼ਾਦਾ ਛਕੋ ਗਰਮ ਗਰਮ।
ਲਓ ਜੀ, ਮੈਂ ਬੈਠ ਗਿਆ ਐਂ ਕਰਕੇ, ਮੈਂ ਹੁਣ ਰੀਡ ਕਰਦਾ ਥੋੜਾ ਜਿਹਾ ਕੁ। ਅਸੀਂ ਵੀ ਆ ਜਾਈਏ ਵਿਆਹ ਵਿੱਚ ਮੋਰਿੰਡੇ ਤੋਂ। ਬਿਲਕੁਲ ਜੀ, ਪਹੁੰਚੋ ਜੀ ਤੁਸੀਂ, ਕਮਾਲ ਹੋ ਗਈ, ਦੱਸ ਆਹ ਤਾਂ ਹੈ, ਤੁਸੀਂ ਤਾਂ ਸੈਰ ਕਰਦੇ ਪਹੁੰਚੋ ਤਾਂ ਪਹੁੰਚੋ। ਹੈਂ, ਮੋਰਿੰਡੇ ਵਾਲੇ ਕਹਿੰਦੇ ਵਿਆਹ ਨੂੰ ਪੁੱਛਦੇ ਆਉਣ ਨੂੰ, ਹੱਦ ਹੋ ਗਈ। ਅੱਛਾ, ਅੱਛਾ, ਕਹਿੰਦੇ ਤੁਹਾਡੇ ਕਣੀ, ਫਿਰ ਸਾਡੇ ਵੀ ਤਾਂ ਕੁੜੀ ਵਾਲੇ ਹੀ ਭੇਜੇ ਸੀ, ਅਸੀਂ ਵੀ ਤਾਂ ਕੁੜੀ ਵਾਲੇ ਹੀ, ਅਸੀਂ ਵੀ ਤਾਂ ਤਾਂ ਹੀ ਭੇਜਣੇ ਸੀ ਚਿੱਠੀ ਜੀ। ਕਹਿੰਦੇ ਸਾਡੇ ਰਿਵਾਜ ਆ ਵੀ ਕੁੜੀ ਵਾਲੇ ਲੈ ਕੇ ਆਉਂਦੇ ਨੇ ਚਿੱਠੀ। ਫਿਰ ਕੁੜੀ, ਅੱਛਾ, ਉੱਦਾਂ ਨਹੀਂ ਜੀ, ਸਾਡਾ ਵਿਚੋਲਾ ਲੈ ਕੇ ਜਾਂਦਾ, ਜਾਂ ਸਾਡੇ ਚੋਂ ਇਹ ਹੋ ਸਕਦਾ ਹੈ ਵੀ ਕੋਈ ਵਾਰ ਕੁੜੀ ਦਾ ਭਾਈ ਚਲੇ ਜਾਂਦਾ ਨਾਲ, ਕਦੇ ਜਾ ਸਕਦੇ ਆ, ਬਟ ਜੇ ਕੋਈ ਮਜਬੂਰੀ ਖੜੀ ਹੋਵੇ ਕੋਈ, ਅਦਰਵਾਈਜ਼ ਵਿਚੋਲਾ ਹੀ ਲੈ ਕੇ ਜਾਂਦਾ ਚਿੱਠੀ। ਤੇ ਹੋਰ ਵੀ ਆ, ਸਾਨੂੰ ਵੀ ਕਹਿ ਦਿਓ ਪਲੀਜ਼ ਰਿਪਲਾਈ। ਤੁਹਾਡਾ ਰਿਪਲਾਈ ਕਰਤਾ ਜੀ ਆਪਾਂ ਨੇ। ਪ੍ਰਭਨੂਰ ਸਿੰਘ ਜੀ, ਠੀਕ ਆ ਜੀ। ਜੱਸਾ ਸਰਪੰਚ, ਨੇਤਰ ਬਾਈ ਜਾਨ ਮਾਹਲ ਨੂੰ ਪੁੱਛ ਲਿਆ ਕਰੋ ਥੋੜਾ ਜਿਹਾ ਕੁ।
ਪੁੱਛਦੇ ਆ ਜੀ, ਕਿਆ ਨਹੀਂ ਪੁੱਛਦੇ, ਸਾਰਾ ਕੁਝ ਪੁੱਛਦੇ ਆ।
ਨਹੀਂ, ਉਹ ਕੁਛ ਹੋਰ ਗੱਲ ਲਿਖਤੀ ਉਹਨੇ। ਨਹੀਂ ਬਾਈ, ਕੋਈ ਭੜਾਸ ਭੜੂਸ ਨਹੀਂ ਕੱਢਦਾ ਹੈਗਾ, ਸਾਡੇ ਸਾਰੀ ਗੱਲਾਂ ਪੁੱਛਦੇ ਸੀ ਆਪਸ ਵਿੱਚ, ਇੱਕ ਦੂਜੇ ਨਾਲ ਗੱਲਾਂ ਸਾਰੀਆਂ ਸਾਂਝੀਆਂ ਕਰਦੇ ਹਾਂ ਅਸੀਂ। ਉਹ ਗੱਲ ਵੱਖ ਆ ਵੀ ਜਦੋਂ ਉਹ ਪ੍ਰਾਈਵੇਟ ਜੀ ਗੱਲ ਕਰਦੇ ਹੁੰਦੇ ਸੀ, ਉਸ ਸਮੇਂ ਬਲੌਗ ਨਹੀਂ ਬਣਾਉਂਦੇ। ਆ ਚਾਚਾ ਬੈਠਾ ਸੀ, ਦੋ ਤਿੰਨ ਵਾਰ ਚਾਚਾ ਜੀ ਨੂੰ ਬੁਲਾ ਕੇ ਪੁੱਛਿਆ ਆਪਾਂ ਨੇ, ਜਿਹੜੇ ਡਿਸੀਜਨ ਲਿੱਤੇ ਚਾਚਾ ਜੀ।
ਹਾਂਜੀ, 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 ਹਾਂਜੀ।
ਬਿਲਕੁਲ, ਆਪਾਂ ਸਾਰੇ ਉਹਦੇ ਜਗਤ ਮਾਨ ਨੂੰ ਬੁਲਾਇਆ, ਤੁਹਾਨੂੰ, ਜਾਨ ਮਾਨ ਨੂੰ, ਸਾਰਿਆਂ ਨੂੰ ਬੁਲਾ ਕੇ ਪੁੱਛਦੇ ਆ।
ਹਾਂ, ਹਾਂ, ਹਾਂ।
ਸਾਰਿਆਂ ਨੂੰ ਬੁਲਾ ਕੇ ਪੁੱਛ ਕੇ ਅਸੀਂ ਸਲਾਹ ਮਸ਼ਵਰਾ ਕਰਕੇ ਉਹ ਜਿਹੜੀ ਸਾਡੀ ਪ੍ਰਾਈਵੇਟ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਅਸੀਂ ਕੋਈ ਡਿਸੀਜਨ ਲਿੱਤੇ ਆ, ਕੋਈ ਵੀ ਜਿੰਨੇ ਵੀ ਡਿਸੀਜਨ ਲੈਣੇ ਵਾਲੇ ਹੁੰਦੇ ਆ। ਬਾਕੀ ਤੁਹਾਨੂੰ ਆਪਾਂ ਦਿਖਾਈ ਜਾਂਦੇ ਉਹ ਡਿਸੀਜਨਾਂ ਤੇ ਇੰਪਲੀਮੈਂਟ ਹੁੰਦਾ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ ਆਪਾਂ ਨਾਲ ਦੀ ਨਾਲ। ਮੱਕੀ ਦੀ ਰੋਟੀ ਜੀ, ਮੱਕੀ ਦੀ ਰੋਟੀ।
ਹਾਂਜੀ। ਹਾਂਜੀ। ਦੇਖੋ ਜੀ, ਗੱਲ ਏਦਾਂ, ਇਹ ਜਾਰਾ ਜਾਰਾ ਜਿਹਾ ਪਤਾ ਨਹੀਂ ਕੀ ਹੈ, ਕੀ ਪ੍ਰੋਬਲਮ ਹੈ ਜੀ। ਦੇਖੋ, ਗੱਲ ਏਦਾਂ ਵੀ ਵਿੱਕੀ ਹੈਗਾ ਏ ਜੀ ਇਹਦਾ ਪਤੀ ਦੇਵ, ਹਨਾ। ਤੁਸੀਂ ਬੈਕ ਦੀਆਂ ਗੱਲਾਂ ਨਾ ਛੇੜੋ ਤਾਂ ਚੰਗੀ ਗੱਲ ਹੈ। ਤੇ ਇਹਦਾ ਪਰਿਵਾਰ ਹੈ ਜਿਹੜਾ ਸਾਰੇ ਦਾ ਸਾਰਾ ਇਹ ਆਊਗਾ, ਬਹੁਤ ਗੱਲਾਂ ਹੋ ਜਾਂਦੀਆਂ।
ਆ ਲਓ।
ਲਓ ਜੀ। ਇਮਰਾਨ ਸਰਦਾਰ ਜੀ, ਕੀ ਹਾਲ ਹੈ? ਪਾਕਿਸਤਾਨ ਤੋਂ ਆ ਗਿਆ ਮੈਸੇਜ। ਮੋਰਿੰਡੇ ਵਾਲੇ ਫੇਰ ਪੁੱਛਦੇ ਹਨ, ਮੋਰਿੰਡੇ ਵਾਲੇ ਕੀ ਕਹਿੰਦੇ ਆ? Thank you, ਮੇਰਾ ਅੰਮਾ ਤੁਹਾਡੇ ਬਹੁਤ ਫੈਨ ਹੈ। ਓਕੇ, ਜ਼ਰੂਰ, ਮੋਸਟ welcome ਮੋਰਿੰਡੇ ਵਾਲਿਆਂ ਨੂੰ ਵੀ ਪਹੁੰਚੇ ਜ਼ਰੂਰ ਮੈਰਿਜ ਦੇ ਵਿੱਚ। ਮੰਜੇ ਬਿਸਤਰੇ ਇਕੱਠੇ ਕਰ ਲਿਓ ਤੁਸੀਂ ਜੀ। ਓਕੇ ਜੀ, ਉਹ ਕਰਾਂਗੇ ਜੀ, ਕੋਈ ਚੱਕਰ ਨਹੀਂ ਹੈਗਾ, ਉਹ ਤਾਂ ਕਰਨੇ ਹੀ ਪੈਣੇ ਆ ਜੀ। ਜਿਹੜੇ ਹਿਸਾਬ ਨਾਲ ਅਸੀਂ ਯੂਟਿਊਬ ਦੇ ਉੱਪਰ ਲੋਕਾਂ ਨੂੰ ਸੱਦੀ ਜਾਂਦੇ ਵੀ ਆ ਜਾਓ, ਆ ਜਾਓ, ਮੰਜੇ ਬਿਸਤਰੇ ਸਾਨੂੰ ਇਕੱਠੇ ਕਰਨੇ ਹੀ ਪੈਣੇ ਆ, ਉਹਨਾਂ ਦੇ ਬਗੈਰ ਤਾਂ ਗੁਜ਼ਾਰਾ ਬਣਨਾ ਹੀ ਨਹੀਂ ਹੈਗਾ। ਹਾਂ।
ਉਹਦੇ ਬਿਨਾਂ ਗੱਲ ਨਹੀਂ ਚੱਲਣੀ। ਹਾਂ। ਠੰਡ ਦਾ ਮੌਸਮ ਹੈ।
ਠੰਡ ਦਾ ਮੌਸਮ ਹੈ, ਸਹੀ ਗੱਲ ਹੈ।
ਰਜਾਈਆਂ ਵੀ ਇਕੱਠੀਆਂ ਕਰ ਲਈਆਂ। ਚਾਚਾ ਜੀ, ਪ੍ਰਸ਼ਾਦਾ ਹੋਰ ਦਵਾਂ?
ਓਕੇ, ਦਹੀਂ ਚਾਚੇ ਹੋਰ? ਓਕੇ ਹੋ ਗਿਆ ਕੰਮ, ਹੈ ਨਾ? ਲਓ ਜੀ, ਫਿਰ ਅਸੀਂ ਵੀ ਹੁਣ ਇਜਾਜ਼ਤ ਮੰਗਦੇ। 700 ਬੰਦਾ ਹੋ ਗਿਆ ਇਸ ਸਮੇਂ ਜੁੜਿਆ ਹੋਇਆ। ਬਟ ਜਦ ਅਸੀਂ ਪਹਿਲਾਂ ਲਾਈਵ ਦਿਖਾਇਆ ਕਰਦੇ ਹੁੰਦੇ ਸੀ ਨਾ, ਜਦ ਸਾਡੇ ਕੋਲ 1000, 1500 ਸਟਾਰਟਿੰਗ ਦੇ ਵਿੱਚ ਜੁੜਦਾ ਹੁੰਦਾ ਸੀ, ਪਰ ਹੁਣ ਟਾਈਮ ਸ਼ਾਇਦ ਟਾਈਮ ਥੋੜ੍ਹਾ ਜਿਹਾ ਗਲਤ ਚੂਜ਼ ਕਰ ਲਿਆ ਆਪਾਂ ਲਾਈਵ ਹੋਣ ਦਾ, ਹਨਾ? ਜਦ ਆਪਾਂ ਸ਼ਾਮ ਨੂੰ ਲਾਈਵ ਹੋਇਆ ਕਰਦੇ ਸੀ, ਹਨਾ?
ਹਾਂ।
ਅੱਜ ਸਾਗ ਬਣਨਾ ਸ਼ਾਮ ਨੂੰ।
ਲਾਈਕ ਵਾਲਾ ਬਟਨ ਦੱਬ ਦਿਓ, ਰਿਕੁਐਸਟ ਹੈ, ਰਿਕੁਐਸਟ ਹੈ, ਰਿਕੁਐਸਟ ਹੈ। ਮਤਲਬ ਕਿ ਲਾਈਕ ਵਾਲਾ ਬਟਨ ਦੱਬ ਦਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਦੇਖਦੇ ਜੋ ਤੁਸੀਂ, ਸਾਨੂੰ ਇੰਨਾ ਪਿਆਰ ਬਖਸ਼ਦੇ ਹੋ, ਸਾਡੇ ਲਈ ਇੰਨੀਆਂ ਦੁਆਵਾਂ ਮੰਗਦੇ ਹੋ ਅਕਾਲ ਪੁਰਖ ਦੇ ਅੱਗੇ, ਹਨਾ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੋ ਸਾਡੇ ਲਈ ਵੈਲ ਵਿਸ਼ਿਜ਼, ਅਰਦਾਸਾਂ ਬੇਨਤੀਆਂ ਕਰਦੇ ਹੋ ਮਾਲਕਾਂ ਦੇ ਅੱਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਕਰਦੇ ਹਾਂ ਜੀ ਹੁਣ ਆਪਾਂ ਲਾਈਵ ਬੰਦ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਵੀਰਬਲ ਸਾਡਾ ਰਿਸ਼ਤੇਦਾਰ ਕਹਿੰਦਾ ਮੇਰੀ ਡਿਊਟੀ ਮੰਜੇ ਬਿਸਤਰੇ ਤੇ ਲਾ ਦਿਓ ਜੀ। ਤੇਰੀ ਡਿਊਟੀ ਲਾਤੀ, ਆਪਣੇ ਪਿੰਡ ਚੋਂ ਇਕੱਠੇ ਕਰਨੇ ਸ਼ੁਰੂ ਕਰ ਹੁਣ ਤੂੰ। ਹੈ ਵੀ ਪ੍ਰਾਹੁਣਿਆ, ਇਹ ਸਾਡਾ ਪ੍ਰਾਹੁਣਾ ਜੀ ਇਹ ਵੀਰਬਲ, ਜਸਕਰਨ ਵੀਰਬਲ ਬਲੌਗ ਵਾਲਾ। ਭਾਈ ਤੇਰੀ ਡਿਊਟੀ ਲਾਤੀ, ਆਪਣੇ ਪਿੰਡ ਚੋਂ ਮੰਜੇ ਇਕੱਠੇ ਕਰਨੇ ਸ਼ੁਰੂ ਕਰ, ਟਰੈਕਟਰ ਭੇਜਦਾ ਇੱਧਰ ਦੇ ਮੈਂ। ਬਹੁਤ ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਪਿਆਰ ਕਰਨੇ ਵਾਲੇ ਸਾਨੂੰ ਇਸ ਸਮੇਂ ਦੇਖ ਰਹੇ ਨੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ੇ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਨਾ ਹੋਵੇ। ਉਸ ਅਕਾਲ ਪੁਰਖ ਅੱਗੇ ਬੇਨਤੀ ਹੈ, ਦਿਖਦਾ ਤਾਂ ਤੁਹਾਨੂੰ ਹੋਣਾ ਨਹੀਂ, ਪਰ ਕਹਿੰਦੇ ਆਕਾਸ਼ ਵਿੱਚ, ਬ੍ਰਹਿਮੰਡ ਦੇ ਵਿੱਚ ਰਹਿੰਦਾ ਉਹ। ਆਪਾਂ ਨੂੰ ਬਚਪਨ ਤੋਂ ਹੀ ਸਿਖਾਇਆ ਜਾਂਦਾ ਰੱਬ ਕਿੱਥੇ ਆ, ਆਪਾਂ ਕਹਿੰਦੇ ਰੱਬ ਉੱਧਰ ਆ ਨਾ, ਉਹੀ ਰੱਬ ਅੱਗੇ ਅਰਦਾਸ ਹੈ ਤੇ ਉਹ ਕਣ ਕਣ ਵਿੱਚ ਵੱਸਦਾ।
ਉਹ ਤਾਂ ਰੋਟੀ ਖਾਂਦਾ। ਹਾਂ।
ਚਲੋ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਲਓ ਜੀ, ਬਹੁਤ ਕਾਹਲੀ ਹੋ ਗਈ ਤੇ ਹੁਣ ਅਸੀਂ ਲੱਗੇ ਜੀ ਬੰਦ ਕਰਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।